ਮੈਂ ਵੀਰੇ ਕੱਲ ਇੱਕ ਸਕਰੀਨਸ਼ਾਟ ਪਾਇਆ ਸੀਗਾ, ਜਿਹਦੇ ਵਿੱਚ ਮੈਂ ਲਿਖਿਆ ਸੀਗਾ ਵੀ ਭਾਈ ਇੱਕ ਬੰਦੇ ਦਾ ਨਾਂ, ਜਿਹਦਾ ਨਾਂ ਹੈਗਾ, ਜਿਹੜੀ ਉਹਦੀ ਫੇਸਬੁੱਕ ਤੇ ਆਈਡੀ ਆ। ਗੱਲ ਅੱਜ ਮੈਂ ਕਈ ਕਰਨੀਆਂ ਨੇ, ਪਹਿਲਾਂ ਮੈਂ ਸ਼ੁਰੂਆਤ ਦੇ ਵਿੱਚ ਗੱਲ ਇਹੀ ਕਰ ਲੂੰਗਾ, ਜਿਹਦੇ ਵਿੱਚ ਉਹਦੀ ਫੇਸਬੁੱਕ ਤੇ ਆਈਡੀ ਆ ਬੁੱਢਾ ਦਲ ਸ਼ੰਕਰਪੁਰ। ਸ਼ੰਕਰਪੁਰ ਵਾਲੇ ਨੇ ਬਾਈ ਇਹ ਬੁੱਢਾ ਦਲ ਵਾਲੇ, ਤੇ ਸਾਡੇ ਕਈ ਬੰਦੇ ਸਾਨੂੰ ਜਾਣਦੇ ਨੇ ਜਿਹੜੇ ਬੁੱਢਾ ਦਲ ਦੇ ਵਿੱਚ ਨੇ ਤੇ ਚੰਗੀ ਇੱਜ਼ਤ ਵੀ ਕਰਦੇ ਨੇ, ਅਸੀਂ ਵੀ ਉਹਨਾਂ ਦੀ ਪੂਰੀ ਫੁੱਲ ਇੱਜ਼ਤ ਕਰਦੇ ਹਾਂ। ਪਰ ਕੁਛ ਕੁ ਨਾ, ਜਿਵੇਂ ਕਹਿੰਦੇ ਵੀ ਹਰੇਕ ਗਰੁੱਪ ਦੇ ਵਿੱਚ ਕੁਛ ਕੁ ਗੰਦ ਟਾਈਪ ਦੇ ਬੰਦੇ ਹੁੰਦੇ ਨੇ। ਇਹਨੇ ਜੀ ਮੈਂ ਇੱਕ ਤੁਹਾਨੂੰ ਪ੍ਰਿੰਟ ਕੀਤਾ, ਮੈਂ ਤੁਹਾਨੂੰ ਇੱਕ ਨਾ ਪੁੱਠਾ ਦਿਖਣਾ, ਆਹ ਜਿਹੜੀ ਚੀਜ਼ ਆ, ਆਹ ਤੁਹਾਨੂੰ ਪੁੱਠੀ ਦਿਖਣੀ ਆ ਇਸ ਟਾਈਮ। ਮੈਂ ਇਹਨੂੰ ਤੁਹਾਨੂੰ ਸਿੱਧੀ ਕਰਕੇ ਦਿਖਾਉਣਾ ਕੈਮਰਾ ਘੁਮਾ ਕੇ, ਉਹ ਤੋਂ ਬਾਅਦ ਕਰਾਂਗੇ ਆਪਾਂ ਟੌਪਿਕ ਦੇ ਉੱਤੇ ਗੱਲ। ਆ ਜਾਓ ਕਰਾਂ, ਮੈਂ ਤੁਹਾਨੂੰ ਦੱਸ ਦਵਾਂ, ਘੁਮਾ ਦਵਾਂ ਕੈਮਰਾ। ਆ ਜਾਓ ਕਰਾਂ ਵੀ ਦੇਖੀਏ ਕੀ ਲਿਖਦਾ ਬੰਦਾ। ਇਹ ਆ ਜੀ ਮੇਰੀ ਆਈਡੀ ਫੇਸਬੁੱਕ ਦੇ ਉੱਤੇ, ਸਾਰੇ ਜਣੇ ਜਾਣਦੇ ਨੇ ਵੀ ਜਿਹੜੀ ਆ ਮੇਰੀ ਆਈਡੀ ਆ। ਆ ਇੱਕ ਮੈਂ ਵੀਡੀਓ ਪਾਈ ਸੀਗੀ ਪਿਛਲੇ ਹਫਤੇ ਅੰਮ੍ਰਿਤਪਾਲ ਦੇ ਨਾਲ ਇੰਦਰਾ ਗਾਂਧੀ, ਜਿਹਦੇ ਵਿੱਚ ਇਹ ਦੋਨੇ ਮਤਲਬ ਜਾਣੀ ਕਿ ਇੱਕ Song ਚੱਲਦਾ ਪਿੱਛੇ, ਜਿਹਦੇ ਵਿੱਚ ਕਹਿੰਦੇ ਨੇ ਵੀ ਇਹ ਕਿਆ ਬੋਲਦਾ ਪਹਿਲਾਂ ਵੀ ਮੈਂ ਤੇਰਾ ਲਾਡਲਾ, ਉਹ ਤੋਂ ਬਾਅਦ ਇਹ ਬੋਲਦੀ ਆ ਵੀ ਤੂੰ ਮੇਰਾ ਲਾਡਲਾ। ਇਹਦਾ ਵੀ ਕੋਈ ਰੀਜ਼ਨ ਬਣਦਾ, ਜਿਹੜੇ ਜਿਹੜੇ ਬੰਦਿਆਂ ਨੂੰ ਕੋਈ ਸ਼ੱਕ ਆ ਭਾਈ ਵੀ ਇਹ ਆਡੀਓ ਜਾਂ ਪਿੱਛੇ ਜਿਹੜਾ Song ਲੱਗਿਆ ਵੀ ਕਾਹਤੇ ਲੱਗਿਆ ਹੋਇਆ, ਇਹਦਾ ਮੈਂ ਰੀਜ਼ਨ ਤੁਹਾਨੂੰ ਬਾਅਦ ਚ ਦੱਸਦਾ। ਕਮੈਂਟ ਪੜ੍ਹਨਾ ਜੀ ਆਪਾਂ ਨੇ ਇੱਕ। ਜਿਹੜੀਆਂ ਫੇਕ ਆਈਡੀਆਂ ਨੇ ਨਾ, ਉਹਦਾ ਤਾਂ ਚਲੋ ਅਸੀਂ ਮੰਨਿਆ ਵੀ ਭਾਈ ਫੇਕ ਆਈਡੀਆਂ ਦਾ ਕੁਛ ਬੰਦਾ ਕੁਛ ਨਹੀਂ ਕਰ ਸਕਦਾ। ਜਿਹੜੇ ਕਮੈਂਟ ਓਰੀਜਨਲ ਆਉਂਦੇ ਨੇ ਨਾ, ਕਿਸੇ ਓਰੀਜਨਲ ਆਈਡੀ ਦੇ ਉੱਤੋਂ ਆਉਂਦੇ ਨੇ, ਤਾਂ ਉਹਦਾ ਅਸੀਂ ਜਾਣੀ ਕਿ ਨਿਚੋੜ ਪੂਰਾ ਟਿਕਾ ਕੇ ਕੱਢਦੇ ਹਾਂ। ਕੱਲ ਆਹ ਬੰਦੇ ਨੇ ਆਹ ਬੰਦੇ ਨੇ ਇੱਕ ਕਮੈਂਟ ਕੀਤਾ, ਆਪਣੀ ਆਈਡੀ ਦੇ ਨਾਮ ਰੱਖਿਆ ਨੇ ਬੁੱਢਾ ਦਲ ਸ਼ੰਕਰਪੁਰ। ਜਾ ਕੇ ਫੇਸਬੁੱਕ ਤੇ ਸਰਚ ਕਰ ਲਿਓ, ਬਾਅਦ ਚ ਮੈਂ ਤੁਹਾਡਾ ਦੱਸੂਗਾ ਵੀ ਹਿਸਾਬ ਕਿਤਾਬ ਇਹਦਾ ਕੀ ਹੈ। ਕੱਲ ਪੂਰਾ ਇਹਦਾ ਕੱਢ ਲਿਆ ਆਪਾਂ ਨੇ ਜੁਗਾੜ। ਇਹਨੇ ਕੀਤਾ ਜੀ ਮੈਨੂੰ ਇੱਕ ਕਮੈਂਟ, ਜਿਹੜੀ ਉਹ ਟਵਾਣੇ ਵਰਗੇ ਜੂਡੂਆਂ ਨੇ ਜਿਹੜੀ ਉਹ ਗੱਲ ਫੈਲਾਈ ਹੋਈ ਹੈ, ਇਹਨੂੰ ਅੱਜ ਜਵਾਬ ਦਿੰਨੇ ਆ। ਇਹ ਸਭ ਤੋਂ ਪਹਿਲਾਂ ਤਾਂ ਆਹ ਜਿਹੜਾ ਬੰਦਾ ਨਾ, ਦਾੜੀ ਰੱਖੀ ਹੋਈ ਆ, ਅੰਮ੍ਰਿਤ ਛਕਿਆ ਹੋਇਆ, ਨਿਹੰਗ ਸਿੰਘ ਬਣਿਆ ਹੋਇਆ, ਆਪਣੇ ਆਪ ਨੂੰ ਦੱਸਦਾ ਵੀ ਮੈਂ ਬੁੱਢਾ ਦਲ ਸ਼ੰਕਰਪੁਰ ਦੇ ਵਿੱਚ ਸ਼ਾਮਲ ਆ। ਇਹ ਵੀ ਭਾਈ ਕਰਾਂਗੇ ਅਸੀਂ ਬਾਅਦ ਚ ਗੱਲਬਾਤ ਇਹਦੇ ਨਾਲ। ਮੈਂ ਕਮੈਂਟ ਪੜ੍ਹ ਦਵਾਂ ਕੀ ਲਿਖਦਾ ਇਹ। ਕਹਿੰਦਾ, ਮੈਂ ਇਹ ਗੱਲ ਕਹਿਣੀ ਨਹੀਂ ਸੀ ਚਾਹੁੰਦਾ, ਪਰ ਤੂੰ ਅਸਲ ਦਾ ਲੱਗਦਾ ਹੀ ਨਹੀਂ। ਤੇਰੇ ਵਰਗੇ ਦੀਆਂ ਹਰਕਤਾਂ ਮਜਬੂਰ ਕਰ ਦਿੰਦੀਆਂ ਸਭ ਕਹਿਣ ਨੂੰ ਸਭ ਅਲੋਰਾ। ਕੁਝ ਕੁਝ ਸ਼ਰਮ ਕਰ ਲੈਣੀ ਲੈ ਤੇ ਤੇਰੀ ਮਾਂ ਵੀ ਪਛਤਾਉਂਦੀ ਹੋਣੀ ਆ ਕਿ ਆਹ ਲਾਹਨਤੀ ਕਿਉਂ ਜੰਮ ਲਿਆ। ਫਿਰ ਤੂੰ ਰੋਂਦਾ ਕਿ ਕੀ ਲੋਕੀ ਤੇਰੇ ਪਰਿਵਾਰ ਤੱਕ ਪਹੁੰਚਦੇ ਨੇ, ਪਰ ਤੂੰ ਪੈਸੇ ਪਿੱਛੇ ਇੰਨਾ ਗਿਰ ਸਕਦਾ ਏਂ। ਹੁਣ ਲੱਗਦਾ ਏ ਕਿ ਦਿੱਲੀ ਜੀਬੀ ਰੋਡ ਵਾਲੀ ਗੱਲ ਸਹੀ ਹੋਵੇ। ਮੈਂ ਇਹਨੂੰ ਥੱਲੇ ਲਿਖਿਆ, ਆਹ ਥੱਲੇ ਪਾਸੇ ਲਿਖਿਆ ਇਹਨੂੰ ਕੱਲ, ਮੈਂ ਕੱਲ ਦੀ ਇਹ ਵੀ ਭਾਈ ਬੁੱਢਾ ਦਲ ਸ਼ੰਕਰਪੁਰਾ ਆਪਣਾ ਨੰਬਰ ਭੇਜੀ। ਇਹ ਬੰਦੇ ਦਾ ਅਸੀਂ ਨੰਬਰ ਉਡੀਕ ਰਹੇ ਹਾਂ, ਨੰਬਰ ਨੇ ਸਾਨੂੰ ਦਿੱਤਾ ਨਹੀਂ ਹਜੇ ਤੱਕ। ਬੜਕ ਮਾਰਤੀ ਬੰਦੇ ਨੇ ਆ ਕੇ। ਆਹ ਜਿਹੜੀ ਇਹਨੇ ਗੱਲ ਕਹੀ ਆ, ਮੈਂ ਹੁਣ ਕੈਮਰਾ ਘੁਮਾ ਲਵਾਂ, ਕਰਦੇ ਹਾਂ ਗੱਲਬਾਤ ਅੱਜ।
ਆ ਜਾਓ ਜੀ ਕਰਾਂ। ਦੇਖੋ, ਇੱਜ਼ਤ ਕਰਾਉਣੀ ਬੰਦੇ ਦੇ ਆਪਣੇ ਹੱਥ ਵਸ ਹੁੰਦੀ ਆ। ਹਰੇਕ ਬੰਦਾ, ਕੋਈ ਵੀ ਬੰਦਾ ਇਹੋ ਜਿਹਾ ਹੁੰਦਾ ਵੀ ਭਾਈ ਜੇ ਕੋਈ ਬੋਲੂਗਾ ਜਾਂ ਕੋਈ ਬਿਨਾਂ ਗੱਲ ਤੋਂ ਕੋਈ ਗੱਲ ਚੱਕੂਗਾ, ਜਿਵੇਂ ਇਹਨੇ ਥੱਲੇ ਗੱਲ ਲਿਖੀ ਆ ਜੀਬੀ ਰੋਡ ਵਾਲੀ ਗੱਲ। ਹੁਣ ਜੀਬੀ ਰੋਡ ਵਾਲੀ ਗੱਲ, ਪਹਿਲਾਂ ਤਾਂ ਇਹਦੇ ਜੰਮਣ ਵਾਲਿਆਂ ਤੇ ਲਾਹਨਤ ਆ ਜਿਹੜੀ ਇਹ ਬੰਦੇ ਨੇ। ਫੇਰ ਇਹਨੇ ਅੰਮ੍ਰਿਤ ਛਕਿਆ, ਅੰਮ੍ਰਿਤ ਛਕਿਆ ਇਹਨੇ, ਗੁਰੂ ਦੇ ਜਿਹੜੇ ਪੰਜ ਕਕਾਰ ਪਾਏ ਨੇ ਨੇ ਇਹਨੇ ਉਹਨਾਂ ਨੂੰ ਲਾਜ ਲਾਈ। ਇਹ ਬੰਦੇ ਨੇ ਇਹ ਬੰਦੇ ਨੂੰ ਲਾਜ ਲਾਈ। ਇਹ ਬੰਦੇ ਨੂੰ ਹੁਣ ਓਪਨ ਚੈਲੰਜ ਆ ਸਾਡਾ, ਓਪਨ debate ਇਹ ਬੰਦੇ ਨਾਲ ਹੋਣੀ ਆ। ਮੈਨੂੰ ਤਾਂ ਲਿਖ ਰਿਹਾ ਵੀ ਭਾਈ ਜੇ ਤੂੰ ਅਸਲੇ ਦਾ, ਹੁਣ ਮੈਂ ਇਹਨੂੰ ਕਹਿਣਾ ਵੀ ਜੇ ਤੇਰੇ ਤੇ ਦੋ ਜ਼ਿੰਮੇਵਾਰੀਆਂ ਨੇ, ਦੋ ਜ਼ਿੰਮੇਵਾਰੀਆਂ ਤੇਰੇ ਤੇ। ਇੱਕ ਤਾਂ ਤੂੰ ਸਿੱਧ ਕਰ ਵੀ ਤੂੰ ਆਪਣੇ ਮਾਂ ਪਿਓ ਦਾ ਅਸਲੇ ਦਾ, ਵੀ ਤੂੰ ਅਸਲ ਬੀਜ ਆ ਉਹਨਾਂ ਦਾ, ਤੇਰੇ ਰਗਾਂ ਦੇ ਅੰਦਰ ਅਸਲ ਡੀਐਨਏ ਉਹਨਾਂ ਦਾ। ਇੱਕ ਤੂੰ ਕਰ ਉਹ ਸ਼ੋਅ, ਠੀਕ ਆ। ਦੂਜਾ ਸ਼ੋਅ ਕਰ ਜਿਹੜੇ ਤੇ ਅੰਮ੍ਰਿਤ ਛਕਿਆ, ਜਿਹਨੂੰ ਤੇ ਪੰਜ ਪਿਆਰਿਆਂ ਤੋਂ ਜਿਹਨਾਂ ਤੇ ਹੁਕਮ ਲੱਤਾ ਤੇ ਉਹਨਾਂ ਨੇ ਤੈਨੂੰ ਹੁਕਮ ਲਾਇਆ ਵੀ ਸੱਚ ਤੇ ਹੱਕ ਦੇ ਰਾਹ ਤੇ ਚੱਲਣਾ, ਝੂਠ ਨਹੀਂ ਬੋਲਣਾ ਹੈਗਾ। ਤੈਨੂੰ ਇਹਨਾਂ ਦੋਹੇ ਚੀਜ਼ਾਂ ਦਾ ਵਾਸਤਾ, ਦੋਹੇ ਚੀਜ਼ਾਂ ਦਾ ਵਾਸਤਾ, ਤੈਨੂੰ ਮੈਂ ਟੈਗ ਵੀ ਕਰੂੰਗਾ। ਜਿਹੜਾ ਤੇਰਾ ਬੁੱਢਾ ਦਲ ਸ਼ੰਕਰਪੁਰ ਵਾਲੇ ਨੇ, ਇਹਨਾਂ ਨੂੰ ਮੈਂ ਟੈਗ ਵੀ ਕਰੂੰਗਾ। ਇਹਨਾਂ ਨਾਲ ਗੱਲ ਕਰਨ ਦੀ ਫੋਨ ਤੇ ਕੋਸ਼ਿਸ਼ ਵੀ ਕਰਾਂਗੇ। ਸਾਡੇ ਬੰਦੇ ਲੱਗੇ ਹੋਏ ਨੇ, ਨੰਬਰ ਕਿਸੇ ਨਾ ਕਿਸੇ ਦਾ ਤਾਂ ਮਿਲ ਜਾਣਾ, ਕੋਈ ਗੱਲ ਨਹੀਂ। ਇੱਕ ਬਾਬਾ ਹੈਗਾ ਰਣਜੋਤ ਨੂੰ ਜਾਣਦਾ, ਪ੍ਰਗਟ ਸਿੰਘ, ਉਹਨਾਂ ਨਾਲ ਅਸੀਂ ਗੱਲ ਕਰਾਂਗੇ, ਭਾਈ ਇਹ ਬੰਦੇ ਦਾ ਸਾਨੂੰ ਪੂਰੀ ਕੱਢ ਕੇ ਦੋ ਡਿਟੇਲ ਕੀ ਆ। ਹੁਣ ਇਹਨੂੰ ਚੈਲੰਜ ਆ ਬੰਦੇ ਨੂੰ ਵੀ ਭਾਈ ਲਾਈਵ ਦੇ ਵਿੱਚ ਆ ਜੀ, ਲਾਈਵ ਦੇ ਵਿੱਚ ਆ ਜੀ। ਤੈਨੂੰ ਆਹ ਵੀਡੀਓ ਦਾ, ਜਿਹੜੀ ਮੈਂ ਵੀਡੀਓ ਪਾਈ ਆ ਨਾ, ਚੰਗੇ ਤਰੀਕੇ ਨਾਲ ਤਾਂ ਮੈਂ ਤੈਨੂੰ ਤੇਰੀ ਵਿਆਖਿਆ ਵੀ ਕਰੂੰਗਾ। ਉਸ ਤੋਂ ਬਾਅਦ ਤੇਰੇ ਨਾਲ ਸਾਡੇ ਕੋਲ ਸਵਾਲ ਵੀ ਹੋਣਗੇ। ਹੁਣ ਤੇਰਾ ਜ਼ਿੰਮੇਵਾਰੀ ਬਣਦੀ ਆ, ਜੇ ਤੂੰ ਸਿੱਖ ਆ, ਜੇ ਤੂੰ ਆਪਣੇ ਆਪ ਨੂੰ ਗੁਰੂ ਦਾ ਲਾਡਲੀ ਫੌਜ, ਪਤਾ ਨਹੀਂ ਕਿਉਂ ਕਹਿੰਦੇ ਨੇ ਤੁਸੀਂ ਇਹਨੂੰ, ਜੇ ਤੁਸੀਂ ਮੰਨਦੇ ਹੋ ਤਾਂ ਆ ਜੀ ਲਾਈਵ ਦੇ ਵਿੱਚ, ਤੈਨੂੰ ਚੈਲੰਜ ਆ। ਤੈਨੂੰ ਕੱਲ ਦਾ ਅਸੀਂ ਮੈਸੇਜ ਭੇਜਿਆ ਹੋਇਆ ਜੇ ਭਾਈ ਆ ਜੀ, ਨੰਬਰ ਭੇਜ ਦੇ ਆਪਣਾ। ਪਰ ਤੇਰੇ ਅੰਦਰ ਜਿਵੇਂ ਕਹਿੰਦੇ ਵੀ ਹੈ ਨਾ, ਜਦ ਕੱਲ ਅਸੀਂ ਇਹਦੀ ਆਈਡੀ ਚੈੱਕ ਕੀਤੀ ਜੀ ਬੰਦੇ ਦੀ, ਜੋ ਆਪਣੇ ਭਾਈ ਲੱਗੇ ਹੋਏ ਨੇ ਸਾਰੇ, ਜਾਂ ਆਈਡੀ ਦੀ ਸਾਰੀ ਚੈੱਕ ਕੀਤੀ, ਇਹਦੇ ਆਈਡੀ ਦੇ ਵਿੱਚ ਇਹਦੀਆਂ ਫੋਟੋਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਮੋਹਿੰਦਰਪਾਲ ਸਿੰਘ, ਜੋ ਕਿ ਸਿਮਰਜੀਤ ਮਾਨ ਦੇ, ਮੈਂ ਹੁਣ ਬੋਲਣਾ ਨਹੀਂ ਚਾਹੁੰਦਾ ਇੱਥੇ, ਸੱਜੀ ਬਾਂਹ ਲਾ ਲਿਓ, ਖੱਬੀ ਬਾਂਹ ਲਾ ਲਿਓ, ਜਿਹੜੀ ਮਰਜ਼ੀ ਲਾ ਲਿਓ, ਉਹ ਬੰਦਾ, ਉਹਦੇ ਨਾਲ ਇਹਦੀਆਂ ਫੋਟੋਆਂ ਨੇ। ਹੁਣ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਭਾਈ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਬੰਦਾ ਅਟੈਚ ਆ। ਅੰਮ੍ਰਿਤਪਾਲ ਦੀ ਕਿਸੇ ਵੀ ਫੋਟੋ ਤੇ ਜੇ ਕੋਈ ਬੰਦਾ ਫੋਟੋ ਪਾਉਂਦਾ, ਜਾਂ ਮੰਨ ਲਓ ਵੀ ਜੇ ਕੋਈ ਬੰਦਾ ਕੋਈ ਵੀ ਚੀਜ਼ ਕਰਕੇ ਪਾਉਂਦਾ, ਇਹ ਬੰਦੇ ਉੱਥੇ ਜਾ ਕੇ ਕਮੈਂਟ ਕਰਦੇ ਨੇ। ਪਰ ਜਿਵੇਂ ਕਹਿੰਦੇ ਆ ਵੀ ਫੇਕ ਆਈਡੀਆਂ ਦਾ ਅਸੀਂ ਕੁਝ ਨਹੀਂ ਕਰ ਸਕਦੇ, ਪਰ ਜਿਹੜੀਆਂ ਓਰੀਜਨਲ ਨੇ ਅਸੀਂ ਉਹਨਾਂ ਨੂੰ ਛੱਡਦੇ ਨਹੀਂ ਭਾਈ। ਓਰੀਜਨਲ ਨੂੰ ਅਸੀਂ ਪੂਰਾ ਧਰ ਤੱਕ ਜਾਂਦੇ ਆ ਵੀ ਭਾਈ ਦੱਸੋ ਇਹਦਾ ਮਤਲਬ ਕੀ ਬਣਿਆ। ਸਾਡੇ ਕੋਲ ਇਹ ਵੀਡੀਓ ਦੇ ਮੇਰੇ ਕੋਲ ਹਜ਼ਾਰ ਜਵਾਬ ਪਏ ਨੇ। ਤੂੰ ਇਹ ਸਿੱਧ ਕਰਦੀ, ਤੂੰ ਇਹ ਸਿੱਧ ਕਰਦੀ ਵੀ ਭਾਈ ਇਹ ਜਿਹੜੀ ਵੀਡੀਓ ਪਾਈ ਆ ਮੈਂ ਗਲਤ ਪਾਈ ਆ। ਮੈਂ ਸਿੱਧ ਕਰੂੰਗਾ ਵੀ ਜਿਹੜੀ ਇਹ ਵੀਡੀਓ ਪਈ ਆ ਬਿਲਕੁਲ ਸੈੱਟ ਪਈ ਆ। ਕੱਲੀ ਕੱਲੀ ਚੀਜ਼ ਦਾ ਤੱਥ ਰੱਖ ਕੇ ਗੱਲ ਕਰਾਂਗੇ ਆਪਾਂ। ਆਜ ਹੀ ਲਾਈਵ ਦੇ ਵਿੱਚ ਲਾਸਟ ਤੇ ਇੱਕ ਤੇ ਗੱਲ ਲਿਖੀ ਆ ਇੱਕ ਵੀ ਜਿਹੜੀ ਜੀਬੀ ਰੋਡ ਵਾਲੀ ਗੱਲ ਤੇ ਲਿਖੀ ਆ। ਇਹ ਜਿਹੜੀ ਚੀਜ਼ ਉਹ ਮੇਰੀ ਜਿਹੜੀ ਨਜਾਇਜ਼ ਮੇਰੇ ਪਿਓ ਦੀ ਗੰਦੀ ਔਲਾਦ ਜਿਹੜੀ ਨਜਾਇਜ਼ ਟਿਵਾਣਾ, ਇਹਨਾਂ ਨੇ ਗੱਲਾਂ ਫੈਲਾਈਆਂ ਹੋਈਆਂ ਨੇ। ਕਦੇ ਸਲਫਾਸ ਵਾਲੀ ਗੱਲ ਕਹਿ ਦਿੰਦੇ ਨੇ ਉਹ, ਕਦੇ ਕਹਿੰਦੇ ਨੇ ਵੀ ਭਾਈ ਦੀ ਘਰ ਵਾਲੀ ਜੀਬੀ ਰੋਡ ਦਿੱਲੀ ਤੇ ਖੜਦੀ ਸੀਗੀ। ਹਾਲਾਂਕਿ ਮੇਰੀ ਘਰ ਵਾਲੀ ਜਿਹੜੀ ਇੱਥੇ ਦੀ ਜੰਮਪਲ ਆ ਇਟਲੀ ਦੀ, ਉਹ ਇੰਡੀਆ ਬਹੁਤ ਘੱਟ ਗਈ ਆ। ਉਹਨੂੰ ਜਿਵੇਂ ਉਹ ਅਠਾਈ ਸਾਲ ਦੀ ਉਹਦੀ ਉਮਰ ਆ, ਤੀਹ ਸਾਲ ਦੀ, ਤੀਹ ਸਾਲ ਦੀ ਉਹਦੀ ਉਮਰ ਆ, ਤੇ ਉਹਨੂੰ ਇੱਥੇ ਦੀ ਜੰਮਪਲ ਆ ਉਹ। ਉਹਨੇ ਕਦੇ ਜੀਬੀ ਰੋਡ ਦਾ ਨਾਂ ਹੀ ਨਹੀਂ ਸੁਣਿਆ, ਮੈਂ ਵੀ ਨਹੀਂ ਸੁਣਿਆ ਦਿੱਲੀ ਵਾਲਾ, ਜੇ ਮੈਂ ਝੂਠ ਬੋਲ ਮੈਂ ਵੀ ਨਹੀਂ ਸੁਣਿਆ। ਪਰ ਇਹ ਕਤੀੜ, ਮੈਂ ਤੈਨੂੰ ਕਤੀੜੇ ਕਹਿਣਾ, ਇਹ ਤਾਂ ਮੈਂ ਡਿਕਲੇਅਰ ਵੀ ਕਰ ਦੂੰਗਾ ਵੀ ਬਾਕੀ ਭੇਡ ਆ ਇਹ। ਮੈਂ ਭੱਜਦਾ ਨਹੀਂ ਮੈਦਾਨ ਛੱਡ ਕੇ, ਗਾਰੰਟੀ ਰਹੀ ਪੂਰੀ। ਇਹਨੂੰ ਰਾਜੀ ਕਰ ਲਿਓ, ਇਹਦੀ ਆਈਡੀ ਤੇ ਜਾ ਕੇ ਆਹ ਵੀਡੀਓ ਮੇਰੀ ਟੈਗ ਕਰਕੇ ਇਹਨੂੰ ਮੈਂ ਪਾਉਣੀ ਆ, ਇਹਦੇ ਤੱਕ ਪਹੁੰਚਾ ਦਿਓ ਵੀ ਜੇ ਤੂੰ ਆਪਣੇ ਆਪ ਨੂੰ, ਜੇ ਤੂੰ ਆਪਣੇ ਆਪ ਨੂੰ ਗੁਰੂ ਦਾ ਸਿੱਖ ਸਮਝਦਾ, ਆਪਣੇ ਆਪ ਨੂੰ ਜਿਵੇਂ ਤਾਂ ਲਿਖਿਆ ਵੀ ਬੁੱਢਾ ਦਲ ਸ਼ੰਕਰਪੁਰ ਵਾਲਿਆਂ ਦਾ ਸਮਝਦਾ ਬੰਦਾ, ਆ ਜੀ ਲਾਈਵ ਦੇ ਵਿੱਚ, ਜਾਂ ਤਾਂ ਆਪਣਾ ਦੇ ਦੀਂ ਸਾਨੂੰ ਨੰਬਰ, ਵੀਡੀਓ ਕਾਲ ਦੇ ਵਿੱਚ ਸੌ ਇੱਕ ਪਰਸੈਂਟ ਤੈਨੂੰ ਮੈਂ ਗਾਰੰਟੀ ਦਿੰਨਾ, ਜੇ ਤਾਂ ਮੈਂ ਉੱਥੋਂ ਚਲੇ ਗਿਆ ਤਾਂ ਮੈਂ ਆਪਣੇ ਪਿਓ ਦਾ ਨਹੀਂ, ਜੇ ਤੂੰ ਭੱਜ ਗਿਆ ਫੋਨ ਕੱਟ ਕੇ ਤੂੰ ਆਪਣੇ ਪਿਓ ਦਾ ਨਹੀਂ। ਇਹ ਆ ਜੀ ਇਹਦੇ ਤੇ। ਤੇਰੀ ਵੀ ਕੁੜੀ ਆ, ਤੇਰੀ ਪੂਰੀ ਡਿਟੇਲ ਅਸੀਂ ਕੱਢ ਲਈ, ਤੇਰੀ ਤੇਰੀ ਵੀ ਕੁੜੀ ਆ। ਤੂੰ ਕਿਸੇ ਵੀ ਮਾਂ ਭੈਣ ਨੂੰ ਨਾ, ਕਿਸੇ ਵੀ ਕੁੜੀ ਨੂੰ, ਹਾਲਾਂਕਿ ਗੁਰਬਾਣੀ ਜਿਹੜੀ ਗੁਰਬਾਣੀ ਆ, ਹਾਲਾਂਕਿ ਗੁਰੂ ਸਾਹਿਬ ਦੇ ਇਹਦੀ ਜਾ ਕੇ ਆਈਡੀ ਚੈੱਕ ਕਰ ਲਿਓ, ਜਿਹੜੇ ਸੌਂਗਾਂ ਦੇ ਉੱਤੇ ਰੀਲਾਂ ਬਣਾਉਂਦਾ, ਕਦੇ ਕਿਸੇ ਹੋਰ ਦਾ ਸੌਂਗ ਲਾਤਾ, ਕਦੇ ਕਿਸੇ ਹੋਰ ਦਾ ਸੌਂਗ ਲਾਤਾ, ਇਹਨੂੰ ਜਿਹੜੀ ਨੌਲੇਜ ਮੈਂ ਸ਼ਾਮ ਤੋਂ ਗਾਰੰਟੀ ਨਾਲ ਕਹਿਣਾ ਗੱਲ, ਇਹ ਜ਼ੀਰੋ ਪਰਸੈਂਟ ਨੌਲੇਜ ਬੰਦੇ ਨੂੰ ਹੋਊਗੀ। ਇੱਥੇ ਹੋਏ ਆ, ਇੱਥੇ ਉਹ ਮੈਂ ਆ, ਇਹਦੇ ਨਾਲ ਕਰੋ ਟਾਈਮ ਫਿਕਸ ਵੀ ਭਾਈ ਆ ਜਾ, ਭੱਜਣ ਮੈਂ ਦੇਣਾ ਨਹੀਂ, ਭੱਜਣ ਮੈਂ ਦੇਣਾ ਨਹੀਂ ਹੈਗਾ। ਇਹ ਯਾਦ ਕਰੂਗਾ, ਰੱਖੂਗਾ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਮੁੰਡੇ ਨੂੰ ਵੀ ਦੱਸ ਕੇ ਜਾਊਗਾ, ਇਹਦਾ ਮੁੰਡਾ ਵੀ ਇੱਕ, ਉਹਨੂੰ ਵੀ ਦੱਸ ਕੇ ਜਾਊਗਾ ਵੀ ਕਦੇ ਵੀ ਹਨਾ, ਕਦੇ ਵੀ ਕਿਸੇ ਬੰਦੇ ਨੂੰ ਗਲਤ ਕਮੈਂਟ ਨਹੀਂ ਕਰਨਾ ਹੈਗਾ। ਵਿਚਾਰ ਕਾ ਮਤਭੇਦ ਨੇ, ਤੂੰ ਮੇਰੇ ਤੋਂ ਫੋਨ ਕਰਕੇ ਪੁੱਛ, ਤੇਰੇ ਕੋਲ ਮੇਰਾ ਫੋਨ ਨੰਬਰ ਹੋਊਗਾ, ਮੇਰੇ ਫੇਸਬੁੱਕ ਤੇ ਮੈਸੇਂਜਰ ਵੀ ਚੱਲਦੇ ਨੇ, ਪਹਿਲਾਂ ਪੁੱਛ ਲੈ ਵੀ ਬਾਈ ਤੈਂ ਇਹ ਵੀਡੀਓ ਕਿਉਂ ਪਾਈ ਆ, ਮੈਂ ਤੈਨੂੰ ਜਵਾਬ ਦਿੰਦਾ। ਪਰ ਤੈਂ ਆਪਣੀ ਜਾਤ ਦਿਖਾਈ, ਤੂੰ ਆਪਣੇ ਆਪ ਨੂੰ ਜੱਟਵਾਦ ਕਹਿੰਦਾ, ਤੇਰੇ ਤੇ ਤਿੰਨ ਜ਼ਿੰਮੇਵਾਰੀਆਂ ਨੇ, ਮੈਂ ਵੀ ਜੱਟ ਹਾਂ, ਮੈਂ ਕੋਈ ਜਾਤ ਪਾਤ ਦੇ ਵਿੱਚ ਉਹ ਨਹੀਂ ਰੱਖਦਾ ਹੈਗਾ, ਮੈਂ ਵੀ ਜੱਟ ਹਾਂ, ਤੂੰ ਵੀ ਜੱਟ ਆ, ਠੀਕ ਆ। ਆ ਬੈਠਾ ਫੇਸਬੁੱਕ ਤੇ ਲਾਈਵ ਹੋ ਕੇ ਗੱਲ ਤੈਨੂੰ ਮੈਂ ਕਹਿਤੀ, ਆਪਣੇ ਪਿਓ ਦਾ, ਅਸਲ ਪਿਓ ਦਾ, ਗੁਰੂ ਸਾਹਿਬ ਦਾ ਸਿੱਖ ਆਪਣਾ ਨੂੰ ਸਮਝਦਾ, ਟਾਈਮ ਦੇ ਦੀਂ ਆਪਣਾ, ਲਾਈਵ ਦੇ ਵਿੱਚ ਆ ਜੀਂ, ਜੋ ਸਵਾਲ ਮੇਰੇ ਹੋਣਗੇ ਮੈਨੂੰ ਜਵਾਬ ਦੇ ਦੀਂ, ਜੋ ਤੇਰੇ ਹੋਣਗੇ ਜਿਹੜਾ ਸਵਾਲ ਮਰਜ਼ੀ ਪੁੱਛ ਲਈਂ, ਇਹ ਵੀ ਤੈਨੂੰ ਗੱਲ ਕਰ, ਜਿਹੜਾ ਸਵਾਲ ਮਰਜ਼ੀ ਪੁੱਛ ਲਈਂ, ਉਹਦੇ ਤੈਨੂੰ ਜਵਾਬ ਮੈਂ ਦਊਂਗਾ। ਆ ਜਾਓ ਕਹਿੰਦਾ ਦੂਜੀ ਵਾਲੀ ਗੱਲ ਦੇ ਉੱਤੇ, ਇਹ ਹੋ ਗਈ ਇਹਦੀ। ਕੱਲ ਮੈਂ ਇੱਕ ਵੀਡੀਓ ਪਾਈ ਸੀ ਲਾਈਵ, ਜਿਹਦੇ ਵਿੱਚ ਮੈਂ ਵਿਸ਼ਵਜੀਤ ਦੀ ਗੱਲ ਕੀਤੀ ਸੀਗੀ, ਭਾਈ ਜਿਹੜਾ ਵਿਸ਼ਵਜੀਤ ਆ, ਉਹਦੇ ਇਹੋ ਜਿਹੀ ਮਾਂ ਹੁਣ ਰੋਂਦੀ ਫਿਰਦੀ ਆ, ਬਚਾ ਲਓ ਬਚਾ ਲਓ ਬਚਾ ਲਓ ਕਹਿੰਦੀ ਫਿਰਦੀ ਆ। ਕੱਲ ਨੂੰ ਲੱਖੇ ਉਹਨਾਂ ਨੇ ਇਕੱਠ ਵੀ ਰੱਖਿਆ ਉੱਨੀ ਤਰੀਕ ਦਾ, ਤੇ ਕੁਛ ਕੁ ਫੈਕਟ ਬਾਹਰ ਆਏ ਨੇ, ਸਾਡੇ ਕੋਲ ਸਬੂਤ ਵੀ ਪਹੁੰਚ ਚੁੱਕੇ ਨੇ ਉਹ ਚੀਜ਼ ਦੇ। ਜਿਹੜਾ ਵਿਸ਼ਵਜੀਤ ਆ, ਹੁਣ ਤੁਸੀਂ ਆਪ ਇਹ ਦੱਸ ਦਿਓ ਮੈਨੂੰ, ਇੱਕ ਉਹਦੀ ਮਾਂ ਰੋਂਦੀ ਆ ਵੀ ਭਾਈ ਸਾਡੇ ਘਰ ਦੇ ਵਿੱਚ ਬਹੁਤ ਮਾੜੇ ਹਾਲਾਤ ਨੇ, ਬਹੁਤ ਮਾੜੇ ਹਾਲਾਤ ਨੇ, ਸਾਡੇ ਕੋਲ ਖਾਣ ਪੀਣ ਨੂੰ ਰੋਟੀ ਨਹੀਂ, ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਡੇ ਕੋਲ ਉਹ ਨਹੀਂ ਹੈਗੇ। ਇਹ ਵੀ ਪਤਾ ਲੱਗਿਆ ਵੀ ਉਹ ਬੰਦੇ ਕੋਲ ਵੈਪਨ ਦਾ ਲਾਇਸੈਂਸ ਸੀਗਾ, ਉਹਦੇ ਕੋਲ ਵੈਪਨ ਵੀ ਸੀਗਾ। ਉਹ ਕਿੱਥੋਂ ਆਏ ਨੇ, ਉਹ ਉਹ ਕਿੱਥੋਂ ਆਏ ਨੇ, ਕਿਹਨੇ ਬਣਾ ਕੇ ਦਿੱਤੇ ਨੇ? ਫੇਰ ਉਹ ਸਰਕਾਰਾਂ ਵਿਰੁੱਧ ਉਹਨੂੰ ਵਰਤਿਆ ਗਿਆ। ਕਿਹੜੇ ਬੰਦੇ ਨੇ ਵਰਤਿਆ ਇਹ ਵੀ ਸਾਨੂੰ ਪਤਾ, ਕਿਹੜੇ ਬੰਦੇ ਨੇ ਉਹਨੂੰ ਬੁਲਾਇਆ, ਕਿਹੜੇ ਬੰਦੇ ਨੇ ਉਹਨੂੰ ਕਿਹਾ ਵੀ ਭਾਈ ਗਾਲ ਕੱਢ ਤੂੰ ਉਹਨੂੰ ਪਿੱਛੇ, ਉਹਨਾਂ ਪਿੱਛੇ ਚੱਕ ਕੇ ਰੱਖ ਕੰਮ, ਕਿਉਂਕਿ ਤੈਨੂੰ ਚਾਰ ਰੁੱਪ ਚਾਰ ਭੇਡਾਂ ਤੈਨੂੰ ਸੁਣਦੀਆਂ ਨੇ, ਲੋਕ ਨਹੀਂ ਭੇਡਾਂ ਕਹੂੰਗਾ ਮੈਂ, ਵੀ ਚਾਰ ਤੈਨੂੰ ਭੇਡਾਂ ਸੁਣਦੀਆਂ ਨੇ, ਚੱਕ ਕੇ ਰੱਖ ਕੰਮ। ਉਹ ਚਾਹੇ ਕੋਟ ਦੂਨੇ ਵਾਲਾ ਹੋਵੇ, ਚਾਹੇ ਉਹ ਨਾਰਮਲ ਰੌਲਾ ਪਾਉਣਾ ਹੋਵੇ, ਇਹਨੇ ਪਾਇਆ।
ਹੁਣ ਤੁਸੀਂ ਆਪ ਇਹ ਦੇਖ ਲਿਓ, ਸਾਡੇ ਬੰਦੇ ਤਕਰੀਬਨ ਜੋ ਮੇਰੇ ਫਰੈਂਡ ਸਰਕਲ ਆ ਜਿਹੜਾ ਮੇਰਾ ਇੰਡੀਆ ਦੇ ਵਿੱਚ punjab 'ਚ, ਉਹਨਾਂ ਕੋਲ ਤਕਰੀਬਨ ਸਾਰਿਆਂ ਕੋਲ, ਕਿਸੇ ਇੱਕ ਅੱਧੇ ਕੋਲ ਨਹੀਂ ਹੋਊਗਾ, ਤਕਰੀਬਨ ਸਾਰਿਆਂ ਕੋਲ ਵੈਪਨ ਹੈਗੇ ਨੇ। ਉਹਨਾਂ ਕੋਲ ਜਦ ਮੈਂ ਜਾਣਕਾਰੀ ਲੈਂਦਾ, ਉਹ ਕਹਿੰਦੇ ਸਾਡੇ ਜਿਹੜੇ ਲਾਇਸੈਂਸ ਨੇ ਨਾ ਬਹੁਤ ਪੁਰਾਣੇ ਬਣੇ ਹੋਏ ਨੇ, ਵੀ ਭਾਈ ਅੱਜ ਦੇ ਟਾਈਮ ਦੇ ਵਿੱਚ punjab ਦੇ ਵਿੱਚ ਵੈਪਨ ਦਾ ਲਾਇਸੈਂਸ ਲੈਣਾ ਬਹੁਤ ਬਹੁਤ ਬੜੀ ਗੱਲ ਹੁੰਦੀ ਆ। ਅਵਲਾ ਤਾਂ ਮਿਲਦਾ ਹੀ ਨਹੀਂ, ਕਿਉਂਕਿ ਲੋਕ ਦਿੰਦੇ ਹੀ ਨਹੀਂ ਹੈਗੇ, ਜਿਹੜੀ ਉੱਥੇ ਦੀ ਗਵਰਨਮੈਂਟ ਆ ਉਹ ਦਿੰਦੀ ਨਹੀਂ ਹੈਗੀ। ਇੱਥੋਂ ਤੱਕ ਵੀ ਸਿਮਰਜੀਤ ਮਾਨ ਦੇ ਬਿਆਨ ਵੀ ਸਾਡੇ ਕੋਲ ਪਏ ਨੇ, ਜਿਹਦੇ ਵਿੱਚ ਉਹ ਕਹਿ ਰਿਹਾ ਵੀ ਭਾਈ ਸਾਨੂੰ ਸਰਕਾਰ ਵੈਪਨਾਂ ਦੇ ਲਾਇਸੈਂਸ ਨਹੀਂ ਦੇ ਰਹੀ ਸਾਡੇ ਬੰਦਿਆਂ ਨੂੰ। ਹੁਣ ਸਿਮਰਜੀਤ ਮਾਨ ਕੌਣ ਆ? ਇੱਕ ਬਹੁਤ ਬੜਾ ਅਹੁਦਾ ਰੱਖਦਾ ਬੰਦਾ, ਐਮਪੀ ਆ। ਤੁਸੀਂ ਆਪ ਹੀ ਸੋਚ ਲਓ, ਜਿਹੜੇ ਬੰਦੇ ਏਡੇ ਏਡੇ ਬੜੇ ਅਹੁਦੇ ਰੱਖਦੇ ਹੋਣ ਜਿਨ੍ਹਾਂ ਨੂੰ ਲਾਇਸੈਂਸ ਨਹੀਂ ਮਿਲਦਾ, ਤੇ ਇਹਨਾਂ ਨੂੰ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਖਾਣ ਨੂੰ ਪੈਸੇ ਹੀ ਨਹੀਂ ਹੈਗੇ, ਕੋਈ ਚੀਜ਼ ਲਿਆਉਣ ਨੂੰ ਪੈਸੇ ਨਹੀਂ ਹੈਗੇ, ਇਹਨਾਂ ਦੇ ਹੱਥਾਂ 'ਚ ਮੋਬਾਈਲ ਮਹਿੰਗੇ ਮਹਿੰਗੇ ਕਿੱਥੋਂ ਆਉਂਦੇ ਨੇ? ਕੌਣ ਇਹਨਾਂ ਨੂੰ ਪੈਸੇ ਦਿੰਦਾ? ਕਿਵੇਂ ਇਹਨਾਂ ਦੇ ਲਾਇਸੈਂਸ ਬਣਦੇ ਨੇ? ਕਿਵੇਂ ਇਹਨਾਂ ਕੋਲ ਵੈਪਨ ਲੈ ਹੁੰਦੇ ਨੇ? ਵੈਪਨ ਹੁਣ ਨਾਰਮਲ ਤਾਂ ਹੈ ਨਹੀਂ ਵੀ ਭਾਈ ਵੀਹ ਤੀਹ ਹਜ਼ਾਰ ਚ ਆਉਂਦਾ ਨਾ, ਘੱਟੋ ਘੱਟ ਲੱਖ ਦਾ ਤਾਂ ਵਧੀਆ ਆਉਂਦਾ, ਲੱਖ ਸਵਾ ਲੱਖ ਦਾ। ਉਹ ਕਿੱਥੋਂ ਆਇਆ ਉਹ ਪੈਸਾ? ਹੈ ਇਹਨਾਂ ਕੋਲ ਜਵਾਬ ਦੇਣ ਨੂੰ? ਹੋਰ ਸੁਣੋਗਾ, ਇਹ ਕੁਝ ਵੀ ਨਹੀਂ ਹੈਗਾ। ਇਹ ਜਿਹੜੇ ਬੰਦੇ ਨੇ, ਜਿਵੇਂ ਵਿਸ਼ਵਜੀਤ ਹੋਇਆ, bhana sidhu ਹੋਇਆ, ਜਾਂ ਲੱਖੇ, ਚੱਲ ਲੱਖੇ ਤਾਂ ਆਪਾਂ ਕੀ ਗੱਲ ਕਰਨੀ, ਉਹ ਤਾਂ ਪਤਾ ਹੈ ਲੋਕਾਂ ਨੂੰ ਤਕਰੀਬਨ ਸਾਰੇ, ਭਾਨੇ ਦਾ ਵੀ ਪਤਾ ਵੀ ਭਾਈ ਇਹ ਬੰਦੇ ਜਦ ਬੁੜਕ ਕੇ ਬੋਲਦੇ ਨੇ, ਮੰਨ ਲਓ ਵੀ ਕੁਛ ਨਾ ਕੁਛ ਇਹਨਾਂ ਦੇ ਪਿੱਛੇ ਹੈਗਾ। ਪੈਸੇ ਕਿਵੇਂ ਆਉਂਦੇ ਨੇ, ਕਿਵੇਂ ਇਹਨਾਂ ਕੋਲ ਪਹੁੰਚਦੇ ਨੇ, ਕੌਣ ਇਹਨਾਂ ਨੂੰ ਪੈਸੇ ਦਿੰਦਾ, ਕੌਣ ਇਹਨਾਂ ਨੂੰ ਕਹਿੰਦਾ ਵੀ ਭਾਈ ਬੋਲ, ਭਾਈ ਬੋਲ, ਅਸੀਂ ਤੈਨੂੰ ਪੈਸੇ ਦਿੰਦੇ ਹਾਂ, ਤੇ ਇਹ ਪੈਸੇ ਲੈਣ ਦੇ ਮਾਰੇ ਬੋਲਦੇ ਨੇ। ਹੁਣ ਅੱਜ ਅੱਜ ਤੁਸੀਂ ਆਪ ਸੋਚੋ ਵਿਸ਼ਵਜੀਤ ਦਾ ਕੀ ਹਾਲਾਤ ਨੇ ਉਹਦੇ, ਕੀ ਉਹਦੇ ਘਰ ਦੇ ਵਿੱਚ ਉਹਦੀ ਜਿਹੜੀ ਭੈਣ ਦਾ ਵੀ ਆਇਆ ਇੰਟਰਵਿਊ, ਉਹਦੀ ਮਾਂ ਦਾ ਵੀ ਆਇਆ, ਸਾਰੇ ਬੋਲਣ ਲੱਗੇ ਨੇ ਜੀ ਛੁਡਾ ਲਓ, ਬਚਾ ਲਓ। ਕਦੇ ਪੁੱਛਿਆ ਉਹਨੂੰ ਬਿਠਾ ਕੇ ਵੀ ਭਾਈ ਤੇਰੇ ਕੋਲ ਜਿਹੜੇ ਆ ਵੈਪਨ ਨੇ, ਆ ਤੇਰੇ ਕੋਲ ਜਿਹੜੇ ਪੈਸੇ ਨੇ? ਸੁਣਨ ਦੇ ਵਿੱਚ ਇਹ ਵੀ ਆ ਰਿਹਾ, ਇਹ ਵੀ ਆ ਰਿਹਾ। ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ, ਸਾਡੇ ਕੋਲ ਕੱਲੀ ਕੱਲੀ ਗੱਲ ਦਾ ਸਬੂਤ ਵੀ ਪਿਆ। ਜੋ ਜੋ ਇੱਕ ਤਾਂ ਹੋ ਗਏ ਵੈਪਨ ਵਾਲਾ ਚੀਜ਼ ਜਿਹੜੀ ਵੀ ਇਹਦੇ ਕੋਲ ਵੈਪਨ ਕਿਵੇਂ ਆਇਆ, ਉਹ ਸਵਾਲ। ਦੂਜੀ ਗੱਲ ਸੁਣਨ ਦੇ ਵਿੱਚ ਇਹ ਵੀ ਆ ਰਿਹਾ ਵੀ ਭਾਈ ਇਹਦਾ ਕਿਤੇ ਪਲਾਂਟ ਵੀ ਲਿੱਤੇ ਹੋਏ ਨੇ, ਉਹ ਕਿੱਥੋਂ ਆਏ ਨੇ ਉਹ ਪੈਸੇ? ਇੱਕ ਪਾਸੇ ਤੇ ਇਹਦੀ ਮੰਮੀ ਰੋਈ ਜਾਂਦੀ ਆ, ਆਪਣੇ ਘਰ ਦਿਖਾਈ ਜਾਂਦੀ ਆ ਵੀ ਸਾਡੇ ਘਰ ਦੇ ਵਿੱਚ ਮੇਰਾ ਤਾਂ ਕੱਲਾ ਕੱਲਾ ਮੁੰਡਾ ਸੀਗਾ। ਦੱਸੋ ਮੈਨੂੰ ਇਹ ਗੱਲ ਦਾ ਕਿਸੇ ਕੋਲ ਜਵਾਬ ਹੈ? ਕਿਸੇ ਕੋਲ ਨਹੀਂ ਹੋਣਾ। ਇਹ ਖੁਦ ਇਹ ਵੀ ਨਹੀਂ ਦੇ ਸਕਦਾ। ਫਿਰ ਇਹਨੂੰ ਬਾਹਰੋਂ ਕਿਸੇ ਬੰਦੇ ਨੇ ਪੈਸੇ ਭੇਜੇ ਨੇ, ਉਹਦੇ ਵੀ ਸਾਡੇ ਕੋਲ ਸਬੂਤ ਹੈਗੇ ਨੇ। ਇਹ ਵੀ ਤੁਸੀਂ ਸੋਚ ਲਓ ਵੀ ਇਹ ਲੋਕ ਇਹ ਲੋਕ ਆਪਣੇ ਜਿਹੜੇ punjab ਦੇ ਵਿੱਚ ਮੁੰਡੇ ਬੋਲਦੇ ਨੇ ਫੇਸਬੁੱਕਾਂ ਦੇ ਉੱਤੇ, ਗਲਤੀ ਇਹਨਾਂ ਦੀ ਵੀ ਆ। ਇਹਨਾਂ ਨੇ ਕਦੇ ਸੱਚ ਤੇ ਨਹੀਂ ਬੋਲਣਾ, ਇਹਨਾਂ ਨੇ ਕਦੇ ਜੇ ਕੋਈ ਬੰਦਾ ਸੱਚ ਬੋਲ ਰਿਹਾ ਉਹਦੇ ਉੱਤੇ ਨਹੀਂ ਖੜਨਾ ਨਾ। ਇਹਨਾਂ ਨੇ ਲੋਕਾਂ ਤੋਂ ਜੋ ਬਾਹਰਲੇ ਮੁਲਕਾਂ 'ਚ ਬੰਦੇ ਬੈਠੇ ਨੇ, ਇਹਨਾਂ ਨੇ ਇਹਨਾਂ ਨੂੰ ਪੈਸੇ ਭੇਜ ਦੇਣੇ ਨੇ ਵੀ ਆਹ ਚੱਕ ਪੈਸੇ, ਇਹ ਤੇ ਉਹ ਬੋਲੀ ਚੱਲ ਬਸ। ਖੜਿਆ ਉਹਦੇ ਪਿੱਛੇ ਜਾ ਕੇ ਕੋਈ ਬੰਦਾ? ਕੋਈ ਨਹੀਂ ਖੜਿਆ। ਆ ਜੋ ਕਹਿੰਦਾ ਹੁਣ ਲਾਸਟ ਵਾਲੀ ਗੱਲ ਦੇ ਉੱਤੇ ਫਿਰ ਮੈਂ ਲਾਈਵ ਕਰ ਦੇਣੀ ਆ ਬੰਦ।
ਕੱਲ ਇੱਕ ਬਿਆਨ ਸਾਨੂੰ ਸੁਣਨ ਨੂੰ ਮਿਲਿਆ ਜੋ ਆਪਣੇ ਅੰਮ੍ਰਿਤਪਾਲ ਦਾ ਜਿਹੜਾ ਵਕੀਲ ਆ, ਨਹੀਂ ਵਕੀਲ ਨਹੀਂ ਕਹਿਣਾ ਕਿਉਂਕਿ ਵਕੀਲ ਪਤਾ ਨਹੀਂ ਲੱਗ ਰਿਹਾ ਵੀ ਹੈ ਕਿਹੜਾ। ਕਦੇ ਰਾਜਦੇਵ ਖਾਲਸਾ ਕਹਿੰਦਾ ਵੀ ਮੈਂ ਇਹਦਾ ਵਕੀਲ ਹਾਂ, ਕਦੇ ਮਾਨ ਸਿੰਘ ਖਾਰਾ ਕਹਿੰਦਾ ਮੈਂ ਇਹਦਾ ਵਕੀਲ ਹਾਂ, ਇੱਕ ਅੱਧਾ ਹੋਰ ਤੁਰਿਆ ਫਿਰਦਾ ਹੋਊਗਾ ਉੱਥੇ, ਉਹ ਕਹਿੰਦਾ ਮੈਂ ਕਿਹੜਾ, ਮੈਂ ਪੱਗਾ ਜਿਹੜੇ ਪੇਜ ਇੱਥੇ ਤੱਕ ਲੈ ਕੇ ਆਉਂਦਾ ਉਹ ਵੀ ਕਹੀ ਜਾਂਦਾ ਵੀ ਮੈਂ ਵੀ ਇਹਦਾ ਵਕੀਲ ਹਾਂ। ਪਤਾ ਨਹੀਂ ਲੱਗ ਰਿਹਾ। ਜਿਵੇਂ ਉਦੋਂ ਮੈਂ ਇੱਕ ਗੱਲ ਕਹੀ ਸੀ ਕਹਾਵਤ ਆ ਪੰਜਾਬੀ ਦੇ ਵਿੱਚ ਵੀ ਇੱਕ ਕੁੱਤੀ ਦੇ ਮਗਰ ਇੱਕ ਕੁੱਤੀ ਦੇ ਮਗਰ ਪਤਾ ਨਹੀਂ ਕਿੰਨੇ ਕੁ ਕੁੱਤੇ ਫਿਰਦੇ ਨੇ, ਵੀ ਜਿਹਦਾ ਦਾਅ ਲੱਗ ਗਿਆ ਵੀ ਉਹੀ ਚੜ ਜਾਂਦਾ, ਉਹੀ ਕਹਿੰਦਾ ਵੀ ਮੈਂ ਹੀ ਹਾਂ। ਸੋ ਇਹ ਇੱਕ ਕਹਾਵਤ ਸੀਗੀ। ਆਜੋ ਕਰਾਂ ਮੇਨ ਪੁਆਇੰਟ ਦੇ ਉੱਤੇ ਆਈਏ। ਇਹਨਾਂ ਦਾ ਵਕੀਲ ਜਿਹੜਾ ਮਾਨ ਸਿੰਘ ਖਾਰਾ, ਉਹ ਗਿਆ ਹੋਇਆ ਛੁੱਟੀਆਂ ਮਨਾਉਣ, ਵਕੇਸ਼ਨ ਤੇ ਗਿਆ ਹੋਇਆ ਅੰਡੇਮਾਨ ਨਿਕੋਬਾਰ ਵਾਲੇ ਉਧਰ ਸਮੁੰਦਰੀ ਇਲਾਕੇ ਦੇ ਵੱਲ ਨੂੰ। ਉੱਥੇ ਉਹਦਾ ਕੱਲ ਇੱਕ ਬਿਆਨ ਦਿੱਤਾ ਉਹਨੇ, ਪਰਸੋਂ ਦੀ ਵੀਡੀਓ ਸ਼ਾਇਦ। ਉਹ ਕਹਿੰਦਾ ਜੋ ਗਦਰੀ ਬਾਬੇ ਸੀਗੇ ਭਾਈ ਇੱਥੇ ਪੰਜਾਬ ਬਹੁਤ ਕੁਝ ਬੋਲਿਆ ਉਹ, ਤੁਹਾਡਾ ਉਹਨਾਂ ਨੂੰ ਬਿਆਨ ਵੀ ਤੁਹਾਨੂੰ ਸੁਣਾ ਦਾਂਗੇ। ਉਹਨੇ ਨਾਲ ਗਦਰੀ ਬਾਬਿਆਂ ਦੀ ਤੁਲਨਾ ਉਹਨੇ ਜਿਹੜੀ ਜਿੱਥੇ ਸਾਨੂੰ ਥੋੜਾ ਜਿਹਾ ਜਾਣੀ ਕਿ ਸਾਡਾ ਦਿਮਾਗ ਘੁੰਮਿਆ, ਇਹਨੇ ਬੰਦੇ ਨੇ ਗਦਰੀ ਬਾਬਿਆਂ ਦੀ ਨਾ ਜਿਹੜੀ ਤੁਲਨਾ ਉਹ ਅੰਮ੍ਰਿਤਪਾਲ ਨਾਲ ਕਰਤੀ ਵੀ ਭਾਈ ਅੰਮ੍ਰਿਤਪਾਲ ਨਾਲ ਵੀ ਸੇਮ ਚੀਜ਼ਾਂ ਹੋ ਰਹੀਆਂ ਨੇ, ਵੀ ਅੰਮ੍ਰਿਤਪਾਲ ਨੇ ਵੀ ਆਪਣੀ ਕੌਮ ਲਈ ਆਪਣੇ ਲੋਕਾਂ ਲਈ ਇਹ ਚੀਜ਼ਾਂ ਕੀਤੀਆਂ ਨੇ। ਹੁਣ ਮੈਨੂੰ ਇੱਕ ਗੱਲ ਦੇ ਜਵਾਬ ਦੇਵੇ ਜਿਹੜਾ ਇਹਦਾ ਵਕੀਲ ਆ ਅਮਾਨ ਸਿੰਘ ਖਾਰਾ, ਤੂੰ ਭਾਈ ਪਹਿਲਾਂ ਇਹ ਸ਼ੋਅ ਕਰ ਸੋਸ਼ਲ ਮੀਡੀਆ ਦੇ ਉੱਤੇ, ਮੈਂ ਨਹੀਂ ਕਹਿੰਦਾ ਪਰਸਨਲ ਤੌਰ ਤੇ ਮੈਨੂੰ ਕਰਨਾ, ਸੋਸ਼ਲ ਮੀਡੀਆ ਉੱਤੇ ਸ਼ੋਅ ਕਰਦੀ, ਸੰਗਤ ਦੇ ਵਿੱਚ ਰੱਖਦੀ ਵੀ ਅੰਮ੍ਰਿਤਪਾਲ ਦੀ ਇੱਕ ਵੀ ਦੇਣ, ਅੰਮ੍ਰਿਤਪਾਲ ਦੀ ਇੱਕ ਵੀ ਦੇਣ ਜਿਹੜੀ ਪੰਥ ਨੂੰ ਦਿੱਤੀ ਹੋਵੇ ਉਹਨੇ, ਇੱਕ ਵੀ ਇੱਕ ਵੀ ਗਿਣਾ ਦੀ ਮੈਨੂੰ। ਜੇ ਤਾਂ ਤੂੰ ਕਰਦਾ ਵੀ ਅਜਨਾਲਾ ਕਾਂਡ ਵਾਲੀ ਗੱਲ, ਉਹ ਤਾਂ ਤੂੰ ਭੁੱਲੇ ਜਾ। ਜੇ ਤੂੰ ਕਰਦਾ ਅੰਮ੍ਰਿਤ ਛਕਾਉਣੀ ਵਾਲੀ ਗੱਲ, ਉਹ ਵੀ ਤੂੰ ਭੁੱਲੇ ਜਾ, ਕਿਉਂਕਿ ਅੰਮ੍ਰਿਤ ਜਿਹੜਾ ਬਹੁਤ ਪੁਰਾਣਾ ਚੱਲਦਾ ਆ ਰਿਹਾ, ਗੁਰੂ ਸਾਹਿਬ ਦੀ ਰੀਤ ਸੀਗੀ, ਜਿਹੜੇ ਬੰਦਿਆਂ ਨੇ ਖਾਲਸਾ ਫੌਜ ਚ ਐਡ ਹੋਣਾ ਉਹ ਆਪਣੇ ਹਰ ਇੱਕ ਗੁਰੂ ਘਰ ਦੇ ਵਿੱਚ ਵੀ ਛਕਿਆ ਜਾਂਦਾ, ਉਹਨੂੰ ਤੂੰ ਛੱਡ ਦੇ। ਹੋਰ ਦੱਸ ਦੇ ਮੈਨੂੰ ਕੋਈ ਨਸ਼ਾ ਛਡਾਊ ਵਾਲਾ, ਦੱਸ ਦੀ ਮੈਨੂੰ ਕਿੰਨੇ ਬੰਦ ਹੋ ਗਏ, ਜਿਹੜੇ ਬੰਦੇ ਦਾ ਨਸ਼ਾ ਛਡਾਇਆ ਉਹ ਵੀ ਲਿਆਈ ਉਰੇ ਵੀ ਭਾਈ ਇਹ ਤਾਂ ਛਡਾਤਾ ਉਹਨੇ। ਤੁਸੀਂ ਜਦ ਕਿਸੇ ਬੰਦੇ ਨੂੰ ਨਾ ਕਿਸੇ ਬੰਦੇ ਨਾਲ, ਹੁਣ ਗਦਰੀ ਬਾਬਿਆਂ ਦੀ ਜੇ ਆਪਾਂ ਹਿਸਟਰੀ ਚੱਕਦੇ ਆ ਨਾ, ਉਹ ਕਿਉਂ ਲੜੇ ਸੀਗੇ, ਉਹ ਕਿਉਂ ਲੜੇ ਸੀਗੇ, ਉਹ ਕਾਹਦੇ ਲਈ ਲੜੇ ਸੀਗੇ, ਉਹ ਅੰਗਰੇਜ਼ਾਂ ਨਾਲ ਕੀ ਉਹਨਾਂ ਨਾਲ ਪੰਗਾ ਸੀਗਾ? ਤੁਸੀਂ ਇਹ ਬੰਦੇ ਦੀ ਤੁਲਨਾ ਅੰਮ੍ਰਿਤਪਾਲ ਦੀ ਉਹ ਗਦਰੀ ਬਾਬਿਆਂ ਨਾਲ ਕਿਵੇਂ ਕਰ ਸਕਦੇ ਹੋ? ਦਿਖਾਓ ਮੈਨੂੰ ਇੱਕ ਵੀ। ਫੇਰ ਉਹਦਾ ਬਿਆਨ ਸੁਣਿਓ, ਬਾਅਦ ਚ ਮੈਂ ਤੁਹਾਨੂੰ ਉਹਦਾ ਬਿਆਨ ਭੇਜੂੰਗਾ, ਮੈਂ ਇੱਥੇ ਰੱਖੂੰਗਾ, ਮੈਂ ਲਾਈਵ ਦੇ ਉੱਤੇ ਆਪਣੇ ਆਉਣ ਵਾਲੇ ਵੀਡੀਓ ਦੇ ਵਿੱਚ ਮੈਂ ਸਾਰਾ ਕੁਝ ਬੋਲਤਾ, ਸਾਰਾ A to Z ਤੱਕ ਬੋਲਤਾ। ਡਿਬਰੂਗੜ੍ਹ 'ਚ ਜਿਹੜੇ ਬੰਦੀ ਸਿੰਘ ਨੇ ਭਾਈ ਸਾਰੇ ਇਕੱਲੇ ਇਕੱਲੇ ਨਾਂ ਲਿਆ, ਕਲਸੀ ਤੋਂ ਲੈ ਕੇ ਜਿੰਨੇ ਵੀ ਉੱਥੇ ਗਏ ਨੇ ਪ੍ਰਧਾਨ ਮੰਤਰੀ ਬਾਜੇ ਕਾ, ਸਾਰਿਆਂ ਦਾ ਨਾਂ ਬੋਲਤਾ। ਚੁੱਪ, ਚੰਗਾ ਜੀ ਸਤਿ ਸ੍ਰੀ ਅਕਾਲ, ਇੰਨਾ ਕਹਿ ਕੇ ਬੰਦ ਕਰ ਗਿਆ। ਦਿੱਲੀ ਵਾਲੇ ਕਿੱਧਰ ਗਏ? ਤਿਹਾੜ ਜੇਲ੍ਹ ਵਾਲੇ ਕਿੱਧਰ ਗਏ? ਉਹ ਮੰਨ ਸਕਦਾ ਮੈਂ, ਉਹਨਾਂ ਨੂੰ ਮੰਨ ਸਕਦਾ ਮੈਂ ਵੀ ਭਾਈ ਇਹ ਬੰਦਿਆਂ ਨੇ ਪੰਥ ਦਾ ਕੁਛ ਕੀਤਾ, ਇਹ ਬੰਦਿਆਂ ਨੇ ਪੰਥ ਲਈ ਲੜੇ ਨੇ, ਇਹ ਬੰਦਿਆਂ ਨੇ ਆਪਣੀ ਜਿਹੜੀ ਜਵਾਨੀ ਸੀ ਆਪਣੇ ਪਰਿਵਾਰਾਂ ਬਾਰੇ ਨਹੀਂ ਸੋਚਿਆ, ਆਪਣੇ ਲੋਕਾਂ ਬਾਰੇ ਨਹੀਂ ਸੋਚਿਆ, ਆਪਣੇ ਘਰ ਦੇ ਜਵਾਕਾਂ ਬਾਰੇ ਨਹੀਂ ਸੋਚਿਆ, ਇਹ ਜੇਲ੍ਹ 'ਚ ਚਲੇ ਗਏ। ਇਹ ਮੈਂ ਮੰਨ ਸਕਦਾ ਵੀ ਭਾਈ ਇਹ ਬੰਦਿਆਂ ਨੇ ਕੀਤਾ। ਪਰ ਤੁਹਾਡੀ ਜ਼ਬਾਨਾਂ ਦੇ ਉੱਤੇ ਨਾ ਕੋਈ ਵੀ ਬੰਦਾ ਨਾ, ਜਿੰਨੀਆਂ ਵੀ ਹੁਣ ਤੱਕ ਇਹਨਾਂ ਨੇ ਲਾਈਵ ਪਾਈਆਂ ਨੇ, ਅੰਮ੍ਰਿਤਪਾਲ ਤੋਂ ਲੈ ਕੇ ਅੰਮ੍ਰਿਤਪਾਲ ਤੋਂ ਲੈ ਕੇ ਸਿਰੇ ਤੱਕ, ਆ ਜਿਹੜਾ ਇਹਦਾ ਵਕੀਲ ਆ ਅਮਾਨ ਸਿੰਘ ਖਾਰਾ, ਇਹਨਾਂ ਤੱਕ, ਜਾਂ ਕੋਈ ਵੀ ਬੰਦਾ ਹੋਰ ਮੈਨੂੰ ਲਾਈਵ ਚੱਕ ਕੇ ਲਿਆ ਦਿਓ, ਕਲਿੱਪ ਕੱਟ ਕੇ ਭੇਜ ਦਿਓ ਵੀ ਭਾਈ ਇਹਨਾਂ ਨੇ ਤਿਹਾੜ ਜੇਲ੍ਹ ਵਾਲੇ ਬੰਦੀ ਸਿੰਘਾਂ ਉੱਤੇ ਗੱਲ ਕੀਤੀ ਹੋਈ ਆ, ਕਦੇ ਉਹਨਾਂ ਨੂੰ ਛਡਾਉਣ ਦੀ ਗੱਲ ਕੀਤੀ ਹੋਵੇ ਨਾ। ਹਲੇ ਵੀ ਇਹਨਾਂ ਦਾ ਜੋ ਤੁਹਾਨੂੰ ਮੈਂ ਕਹਿਣਾ, ਜਿਹੜਾ ਇਹਨਾਂ ਦਾ ਕੰਪਰੋਮਾਈਜ਼ ਹੋਇਆ bjp ਵਾਲਿਆਂ ਨਾਲ, ਡਾਇਰੈਕਟਲੀ ਸ਼ੋਅ ਹੋ ਗਿਆ। ਕਈ ਘੁੱਦੂ ਨਾਥ ਹਲੇ ਵੀ ਪੁੱਛੀ ਜਾਂਦੇ ਨੇ ਸਾਨੂੰ ਸਬੂਤ ਦਿਖਾਓ, ਸਾਨੂੰ ਤਾਂ ਕੋਈ ਸਬੂਤ ਮਿਲਿਆ ਨਹੀਂ ਅਜੇ ਤੱਕ। ਜਿਨ੍ਹਾਂ ਦੀ ਪਾਰਟੀ ਨੂੰ ਸਪੋਰਟ ਕਰਨ ਦਾਦੂਵਾਲ ਵਰਗਾ ਬੰਦਾ ਪਹੁੰਚ ਗਿਆ ਤਾਂ ਉਹ ਤੋਂ ਬੜਾ ਸਬੂਤ ਲਾਹਨਤ ਤਾਂ ਮੈਂ ਕਹਿੰਦਾ ਤੁਹਾਡੇ ਵਰਗੇ ਲੋਕਾਂ ਤੇ ਥੂ ਆ, ਤੁਹਾਡੇ ਵਰਗੇ ਲੋਕਾਂ ਤੇ ਥੂ ਆ, ਜਿਹੜੇ ਲੋਕਾਂ ਨੂੰ ਤੁਹਾਨੂੰ ਹਜੇ ਤੱਕ ਸਮਝ ਨਹੀਂ ਲੱਗੀ ਇਹਨਾਂ ਦੀ ਇਹ ਹੈ ਕੌਣ ਨੇ। ਵੋਟਾਂ 'ਚ ਕੌਣ ਖੜਾ ਕਰਦਾ? ਰਾਜਦੇਵ ਖਾਲਸਾ। ਕੌਣ ਆ ਉਹ? ਆਰ ਆਰ ਐਸ ਦਾ ਮਾਲਵਾ ਜ਼ੋਨ ਦਾ ਪ੍ਰਧਾਨ ਆ। ਫਿਰ ਉਹਦੇ ਮਾਂ ਪਿਓ ਬਹੁਤ ਬੜੀਆਂ ਹਿਸਟਰੀਆਂ ਕੱਢਦੇ ਨੇ। ਪਹਿਲਾਂ ਮੋਰਚੇ ਦੇ ਉੱਤੇ ਬੰਦੀ ਸਿੰਘਾਂ ਨੇ ਜੀ ਉੱਥੇ ਡਿਬਰੂਗੜ੍ਹ ਦੇ ਵਿੱਚ ਭੁੱਖ ਹੜਤਾਲ ਕਰ ਲਈ। ਇਹਨਾਂ ਦੇ ਬਿਆਨ ਪਏ ਨੇ, ਇਹਨਾਂ ਦੀ ਰਿਕਾਰਡਿੰਗਾਂ ਪਈਆਂ ਨੇ, ਜਿਨ੍ਹਾਂ 'ਚ ਇਹ ਕਹਿ ਰਹੇ ਨੇ ਭਾਈ ਸਾਨੂੰ punjab 'ਚ ਲੈ ਕੇ ਆਓ, ਨਹੀਂ ਸਾਡੀਆਂ ਇੱਥੋਂ ਹੀ ਲਾਸ਼ਾਂ ਜਾਣਗੀਆਂ। ਕਿਹੜੇ ਇਹਨਾਂ 'ਚੋਂ ਮਰ ਗਿਆ ਦੱਸ ਦਿਓ ਮੈਨੂੰ। ਆ ਹੁਣ ਇੱਕ ਨਵੀਂ ਖਬਰ ਆ ਨਿਕਲੀ ਸੀ, ਪ੍ਰਧਾਨ ਮੰਤਰੀ ਵੱਜ ਕੇ ਕਹਿੰਦੇ ਬਿਮਾਰ ਆ, ਉਹਦੀ ਸਿਹਤ ਬਹੁਤ ਢਿੱਲੀ ਹੋ ਗਈ, ਉਹਨੂੰ ਹਸਪਤਾਲ 'ਚ ਦਾਖਲ ਕਰਾਉਣਾ ਪੈ ਗਿਆ। ਨਿਕਲ ਗਿਆ ਝੂਠ। ਅੰਮ੍ਰਿਤਪਾਲ ਨੂੰ ਲੱਗੀਆਂ ਹੁਣ ਖੂਨ ਦੀਆਂ ਉਲਟੀਆਂ, ਅੰਮ੍ਰਿਤਪਾਲ ਨੂੰ ਲੱਗੀਆਂ ਹੁਣ ਖੂਨ ਦੀਆਂ ਉਲਟੀਆਂ। ਪ੍ਰਧਾਨ ਮੰਤਰੀ ਵੱਜ ਕੇ ਦੀ ਸਿਹਤ ਢਿੱਲੀ ਕਰ ਲਈ, ਉਹਨੂੰ ਹਸਪਤਾਲ 'ਚ ਇਹਨਾਂ ਨੇ ਦਾਖਲ ਕਰਾਤਾ। ਜਦ ਇਹਨੂੰ ਲੱਗੀਆਂ ਸੀਗੀਆਂ, ਇਹਨੂੰ ਕਿਉਂ ਨਹੀਂ ਕਰਾਇਆ? ਇਹਦੀ ਗੱਲ ਦਾ ਜਵਾਬ ਦੇ ਦਿਓ ਜੇ ਤੁਹਾਡੇ ਕੋਲ ਹੈਗਾ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਸਵਾਲ ਸਾਡੇ ਬਹੁਤ ਨੇ। ਆ ਜਿਵੇਂ ਭੇਡ ਭੇਡ ਨੇ ਸਾਰਾ ਕੁਝ ਕਰ ਲਿਆ, ਸਾਰਾ ਕੁਝ ਬੋਲਤਾ, ਇਹਦਾ ਹੁਣ ਜਵਾਬ ਲਵਾਂਗੇ ਤੋਂ ਵੀ ਭਾਈ ਆ ਜੀ, ਆ ਜੀ ਹੁਣ ਲਾਈਵ ਦੇ ਵਿੱਚ। ਮੈਂ ਤਾਂ ਅਸੀਂ ਤਾਂ ਜਿਵੇਂ ਕਹਿ ਦਿੰਦੇ ਆ ਵੀ ਜਿਹੜੇ ਵੀਰ ਲੱਗੇ ਹੋਏ ਨੇ ਨਾ ਅੱਜ ਦੇ ਟਾਈਮ ਦੇ ਵਿੱਚ, ਜਿਵੇਂ ਬਰਾੜ ਬਾਈ ਹੋ ਗਿਆ, ਰਣਜੋਤ ਹੋ ਗਿਆ, ਹੋਰ ਕਈ ਬਾਈ ਨੇ ਜਿਹੜੇ ਲੱਗੇ ਹੋਏ ਨੇ। ਇੱਕ ਸਾਡਾ ਬੰਦਾ ਹੋਰ ਆ ਜਿਹੜਾ ਮਤਲਬ ਕਿ ਬੰਦਾ ਸਾਰਾ ਸਾਡਾ ਸੋਸ਼ਲ ਮੀਡੀਆ ਬੜਾ ਟਾਈਮ ਕੱਢ ਕੇ ਆਪਣਾ ਦੇਖਦਾ ਭਾਈ, ਸਮਝਦਾ ਕੱਲੀ ਕੱਲੀ ਗੱਲ ਵੀ ਕੀ ਗੱਲ ਆ। ਧੰਨਵਾਦ ਆ ਸਾਰੇ ਬਾਈਆਂ ਦਾ, ਬੜਾ ਮਨੀ ਕੇ ਮਨ ਨੂੰ ਸਕੂਨ ਮਿਲਦਾ ਵੀ ਜ਼ਿੰਦਗੀ ਦੇ ਵਿੱਚ ਜੇ ਰੱਬ ਨੇ ਸੱਚ ਬੋਲਣਾ ਸਾਨੂੰ ਦਿੱਤਾ ਤਾਂ ਅਸੀਂ ਸੱਚ ਦੇ ਉੱਤੇ ਪਹਿਰਾ ਦਵਾਂਗੇ। ਤੇ ਜਿੰਨੇ ਵੀ punjab ਦੇ ਲੋਕ ਨੇ ਨਾ, ਕਿਸੇ ਨਾਲ ਧੋਖਾ ਨਹੀਂ ਹੋਣ ਦਿੰਦੇ। ਜਿੱਥੇ ਕੋਈ ਵੀ ਪ੍ਰੋਬਲਮ ਪੈਂਦੀ ਹੋਊਗੀ ਨਾ, ਅਸੀਂ ਉੱਥੇ ਹਮੇਸ਼ਾ ਵੀਡੀਓ ਬਣਾ ਕੇ ਤੁਹਾਨੂੰ ਦੱਸਿਆ ਕਰਾਂਗੇ ਵੀ ਭਾਈ ਇਹ ਚੀਜ਼ ਦਾ ਜਿਹੜਾ ਇਫੈਕਟ ਆ, ਇਹ ਚੀਜ਼ ਦਾ ਇਫੈਕਟ ਇਹ ਨਿਕਲਣਾ, ਇਹ ਚੀਜ਼ ਦਾ ਇਫੈਕਟ ਇਹ ਨਿਕਲਣਾ। ਸਮਝਣ ਦੀ ਤੁਹਾਡੇ ਤੇ ਡਿਪੈਂਡ ਆ। ਸਾਡੀ ਜੋ ਡਿਊਟੀ ਜੋ ਰੱਬ ਨੇ ਸਾਡੀ ਲਾਈ ਆ, ਅਸੀਂ ਉਹ ਪੂਰੀ ਆਪਣੀ ਕਰ ਰਹੇ ਹਾਂ। ਸੋ ਇੰਨੀ ਕੁ ਮੈਂ ਲਾਈਵ ਕਰਨੀ ਸੀਗੀ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬੰਦਾ ਕੋਈ ਵੀ ਹੈ ਨਾ ਓਰੀਜਨਲ ਆਈਡੀ ਵਾਲਾ ਬੰਦਾ ਸਾਡੇ ਨਾਲ debate ਕਰਨਾ ਚਾਹੁੰਦਾ ਜਾਂ ਕੁਝ ਵੀ ਕਰਨਾ ਚਾਹੁੰਦਾ, ਜਾਂ ਮੰਨ ਲਓ ਭਾਈ ਵੀ ਤੁਹਾਡੇ ਨਾਲ ਅਸੀਂ ਗੱਲਬਾਤ ਕਰਨੀ ਆ, ਮੋਬਾਈਲ ਤੇ ਕਰਨੀ ਆ ਜਾਂ ਦੂਜੇ ਰੋਡ ਮਿਲ ਕੇ ਕਰਨੀ ਆ, ਨੋ ਪ੍ਰੋਬਲਮ ਆ। ਅਸੀਂ ਭਾਈ ਨੂੰ ਕਹਿੰਦੇ ਆ ਵੀ ਓਪਨ ਸਾਡਾ ਚੈਲੰਜ ਆ, ਆ ਜਿਓ, ਗੱਲਬਾਤ ਕਰ ਲਿਓ, ਵਿਚਾਰਾਂ ਸਾਡੇ ਕਰ ਲਿਓ, ਸਵਾਲਾਂ ਦੇ ਦਿਓ ਜਵਾਬ ਜੇ ਤੁਹਾਡੇ ਕੋਲ ਹੈਗੇ ਨੇ ਤਾਂ।
ਹੁਣ ਆ ਜੀ ਇਹ ਲਾਸਟ ਤੇ ਮੈਂ ਗੱਲ ਕਰੂੰਗਾ, ਉਹ ਤੋਂ ਬਾਅਦ ਫਿਰ ਆਪਾਂ ਹੁਣ ਲਾਈਵ ਜ਼ਿਆਦਾ ਲੰਬੀ ਬਣ ਜਾਂਦੀ ਆ। ਲਾਸਟ ਤੇ ਗੱਲ ਇਹ ਆ ਜੀ, ਆਪਣੀ ਕੱਲ ਇੱਕ ਰਣਜੋਤ ਦੀ ਨਾ ਇੰਟਰਵਿਊ ਹੋ ਕੇ ਹਟੀ ਸੀਗੀ। ਇੰਟਰਵਿਊ ਕੀ ਸੀਗਾ, ਜਾਣੀ ਕਿ ਉਹ ਸਾਡੇ ਭਾਈਆਂ ਵਾਲੀ ਗੱਲ ਆ, ਉਹਦੇ ਨਾਲ ਬੰਦੇ ਨਾਲ ਉਹ ਜਦ ਫੋਨ ਕਰ ਲੈਂਦਾ ਭਾਈ ਵੀ ਆਪਾਂ ਗੱਲਬਾਤ ਕਰਨੀ ਆ, ਤਾਂ ਅਸੀਂ ਉਸ ਟਾਈਮ ਹਾਜ਼ਰ ਹੋ ਜਾਂਦੇ ਆ। ਫਤਿਹ ਮੀਡੀਆ ਜੋਤੀ ਮਾਨ ਟੋਰਾਂਟੋ ਤੋਂ। ਉੱਥੇ ਇੱਕ ਰਣਜੋਤ ਨੂੰ ਕਿਸੇ ਬੰਦੇ ਨੇ ਪੁੱਛ ਲਿਆ ਵੀ ਭਾਈ ਤੁਸੀਂ ਐਡਿਟ ਕਰਨ ਵਾਲਾ ਫੋਟੋਆਂ ਵਾਲਾ ਕੰਮ ਬੰਦ ਕਰ ਦਿਓ ਵੀਰ ਬਣ ਕੇ। ਰਣਜੋਤ ਨੇ ਜਜ਼ਬਾਤੀ ਹੋ ਕੇ ਉੱਥੇ ਜਵਾਬ ਦਿੱਤਾ ਵੀ ਭਾਈ ਹਾਂ ਠੀਕ ਆ, ਕੋਈ ਗੱਲ ਨਹੀਂ ਭਾਈ, ਸਾਡੇ ਵੱਲੋਂ ਅਸੀਂ ਬੰਦ ਕਰ ਦਾਂਗੇ, ਪਰ ਪਰ ਮੈਂ ਜਿਹੜੀ ਗੱਲ ਇਹ ਕਰੈਕਟ ਕਰਨਾ ਚਾਹੁੰਦਾ ਜਾਂ ਮੈਂ ਬਿਲਕੁਲ ਸਿੱਧੀ ਕਰਨੀ ਚਾਹੁੰਦਾ, ਅਸੀਂ ਨਹੀਂ ਸ਼ੁਰੂ ਕੀਤਾ ਸੀਗਾ ਇਹ, ਇਹ ਸਾਰਿਆਂ ਨੂੰ ਪਤਾ ਜਿੰਨੇ ਵੀ ਆਪਣੇ ਫੇਸਬੁੱਕ ਤੇ ਬੈਠੇ ਨੇ। ਮੈਂ ਤਾਂ ਬਹੁਤ ਪੁਰਾਣੀਆਂ ਸਾਡੀਆਂ ਜਿਹੜੀਆਂ ਲਾਈਵ ਬਣੀਆਂ ਉਹ 'ਚ ਵੀ ਬੋਲਦਾ ਆ ਰਿਹਾ ਵੀ ਭਾਈ ਹਟ ਜਾਓ, ਹਟ ਜਾਓ, ਹਟ ਜਾਓ, ਪਰ ਇਹ ਹਟੇ ਨਹੀਂ ਹੈਗੇ। ਇਹਨਾਂ ਨੂੰ ਲੱਗਦਾ ਸੀਗਾ ਵੀ ਭਾਈ ਜੇ ਅਸੀਂ ਇਹਨਾਂ ਦੀ ਫੈਮਿਲੀ ਦੀਆਂ ਫੋਟੋਆਂ ਐਡਿਟ ਕਰਾਂਗੇ। ਕੱਲ੍ਹ ਇਹਨਾਂ ਨੇ ਮੇਰੀ ਮਦਰ ਇਨ ਲਾਅ ਦੀ ਫੋਟੋ ਵੀ ਚੱਕ ਲਈ, ਇਹਨਾਂ ਨੂੰ ਉਹ ਵੀ ਮਿਲ ਗਈ, ਇਹਨਾਂ ਨੇ ਉਹ ਵੀ ਐਡਿਟ ਕਰਤੀ। ਮੈਂ ਇਹਨਾਂ ਨੂੰ ਕਿਹਾ ਸੀਗਾ ਆਪਣੀਆਂ ਓਰੀਜਨਲ ਆਈਡੀਆਂ ਤੋਂ ਪਾ ਦਿਓ, ਤਾਂ ਅਸੀਂ ਤੁਹਾਡੇ ਨਾਲ ਪ੍ਰੋਮਿਸ ਕਰਦੇ ਹਾਂ ਵੀ ਭਾਈ ਚੌਵੀ ਘੰਟੇ 'ਚ ਇਹੋ ਜਿਹਾ ਇਲਾਜ ਕਰਾਂਗੇ ਨਾ ਵੀ ਤੁਹਾਡੇ ਖਾਨਦਾਨ ਦੇ ਵਿੱਚ ਵੀ ਫੇਸਬੁੱਕ ਦੇ ਉੱਤੇ ਆਈਡੀ ਬਣਾਉਣ ਵਾਲਾ ਕੋਈ ਹੋ ਨਹੀਂ। ਪਰ ਇਹ ਲੋਕ ਕੀ ਕਰਦੇ ਨੇ, ਡੁਪਲੀਕੇਟ ਆਈਡੀਆਂ, ਫੇਕ ਆਈਡੀਆਂ, ਹੈਗਾ ਸਾਰਾ ਕੁਝ ਤੁਹਾਨੂੰ ਪਤਾ, ਬਘੇਲੇ ਦਾ ਸਾਰਾ ਕੁਝ। ਇੱਕ ਹੀ ਪੂਰੇ ਇੰਡੀਆ ਦੇ ਵਿੱਚ, ਪੂਰੇ ਵਰਲਡ ਦੇ ਉੱਤੇ ਇੱਕ ਹੀ ਘਟੀਆ ਨਸਲ ਦਾ ਬੰਦਾ। ਇਹਦੀ ਮੈਂ ਤੁਹਾਨੂੰ ਨਸਲ ਮੈਂ ਤੁਹਾਨੂੰ ਦੱਸਦਾ ਕੀ ਆ ਇਹਦੀ। ਸਾਡੇ ਕੋਲ ਕਦੇ ਮਾਂ ਪਿਓ ਦੀ ਵੀਡੀਓ ਪਈ ਆ, ਜਦ ਤੇ ਐਨ ਆਈ ਦਾ ਉੱਥੇ ਹੋਇਆ ਸੀਗਾ, ਰੇਡ ਪਈ ਸੀਗੀ ਉਹਨਾਂ ਨੇ punjab 'ਚ, ਪਿੰਡ ਦੇ ਵਿੱਚ। ਉੱਥੇ ਇਹਦੇ ਮਾਂ ਪਿਓ ਦਾ ਇੰਟਰਵਿਊ ਆਇਆ। ਇੱਕ ਬੰਦਾ ਬੈਠਾ ਹੋਵੇ ਅਮਰੀਕਾ ਦੇ ਵਿੱਚ ਬਘੇਲੇ ਵਰਗਾ, ਟਰੱਕ ਚਲਾਉਂਦਾ, ਲੋਕਾਂ ਨੂੰ ਫੰਡਿੰਗ ਕਰ ਰਿਹਾ, ਲੋਕਾਂ ਨੂੰ ਫੰਡਿੰਗ, ਲੱਖ ਰੁਪਈਆ ਇੱਥੇ ਫੜਾਤਾ ਹੋਵੇ। ਫਾਜ਼ਿਲਕਾ ਵਾਲੇ ਨਵਦੀਪ ਦੀ ਨਾ, ਵਿਸ਼ਵਜੀਤ ਦੀ, ਉਹ ਵੀ ਕੁੰਡੀ ਇਹਦੇ ਨਾਲ ਰਲਦੀ ਆ, ਉਹ ਵੀ ਤੁਹਾਨੂੰ ਦਿਖਾਵਾਂ ਕਿੱਥੇ ਰਲਦੀ ਆ। ਇਹਨੇ ਅੱਜ ਲਾਈਵ ਦੇਖਣੀ ਆ ਮੇਰੀ, ਇਹਨੂੰ ਪਤਾ ਲੱਗ ਜਾਣਾ, ਸਾਰਾ ਕੁਝ ਦਿਖਾਵਾਂਗੇ A to Z ਤੱਕ। ਮੁੜ ਕੇ ਆ ਜੀ ਗੱਲ ਦੇ ਉੱਤੇ, ਪਹਿਲੀ ਦੇ ਉੱਤੇ। ਇਹ ਬੰਦਾ ਵੀ ਭਾਈ ਅਮਰੀਕਾ ਦੇ ਵਿੱਚ ਬੈਠਾ ਟਰੱਕ ਦੇ ਵਿੱਚ, ਹਰੇਕ ਨੂੰ ਲੱਖ ਰੁਪਏ ਦਊਂਗਾ, ਦੋ ਲੱਖ ਦਊਂਗਾ, ਚਾਰ ਲੱਖ ਦਊਂਗਾ, ਪੰਜ ਲੱਖ ਦਊਂਗਾ। ਇਹਦੇ ਮਾਂ ਪਿਓ, ਇਹਦੇ ਮਾਂ ਪਿਓ ਠੀਕ ਆ, ਅਸੀਂ ਸਾਡੀ ਕਿਸੇ ਦੇ ਮਾਂ ਪਿਓ ਨਾਲ ਕੋਈ ਉਹ ਨਹੀਂ ਹੈਗਾ, ਪਰ ਬਿਆਨ ਦੇਣੇ ਜੋ ਮੰਨ ਲਾ ਵੀ ਸਾਨੂੰ ਚੀਜ਼ਾਂ ਦੇਖਣ ਨੂੰ ਮਿਲਦੀਆਂ, ਦੱਸਣੀਆਂ ਬਹੁਤ ਜ਼ਰੂਰੀ ਨੇ। ਇਹਨਾਂ ਨੂੰ ਸਰਕਾਰੀ ਪੈਨਸ਼ਨ ਮਿਲਦੀ ਆ। ਕੌਣ ਦੇ ਰਿਹਾ? ਸਰਕਾਰੀ। ਸਰਕਾਰ ਦੇ ਰਹੀ ਆ, ਸਟੇਟ ਦੇ ਰਹੀ ਆ, ਪੈਨਸ਼ਨ ਮਿਲ ਰਹੀ ਆ। ਪੈਨਸ਼ਨ ਕਿੱਥੇ ਮਿਲਦੀ ਆ? ਜਿਹੜੀ ਬੁਢਾਪਾ ਪੈਨਸ਼ਨ ਹੁੰਦੀ ਆ। ਹੁਣ ਤੁਸੀਂ ਆਪ ਸੋਚ ਲਓ, ਇੱਕ ਬੰਦਾ ਅਮਰੀਕਾ ਦੇ ਵਿੱਚ ਮੇਰੇ ਵਰਗਾ ਬੰਦਾ ਬਾਹਰ ਲੋਕਾਂ ਨੂੰ ਪੈਸੇ ਵੰਡਦਾ ਫਿਰਦਾ ਹੋਵੇ ਤੇ ਉਹਦੇ ਘਰਦਿਆਂ ਨੂੰ ਪੈਨਸ਼ਨ ਮਿਲਦੀ ਹੋਵੇ, ਲਾਹਨਤ ਆ ਬੰਦੇ ਦੇ ਉੱਤੇ। ਬਾਕੀ ਤੁਸੀਂ ਆਪ ਸੋਚ ਲਓ, ਆਪ ਤੁਸੀਂ ਸਿਆਣੇ ਹੋ। ਇਹ ਚੀਜ਼ਾਂ ਦੇ ਵਿੱਚ ਸਾਡੇ ਕੋਲ ਕੱਲੀ ਕੱਲੀ ਚੀਜ਼ ਪਈ ਆ, ਕੱਲੀ ਕੱਲੀ ਸਾਡੇ ਕੋਲ ਵੀਡੀਓ ਪਈ ਆ। ਇਹ ਦਿਖਾਇਆ ਕਰੋ, ਉਹਨੂੰ ਪੁੱਛਿਆ ਕਰੋ ਵੀ ਭਾਈ ਤੂੰ ਤਾਂ ਲੋਕਾਂ ਨੂੰ ਪੈਸੇ ਵੰਡਦਾ ਫਿਰਦਾ, ਤੂੰ ਤਾਂ ਵਿਸ਼ਵਜੀਤ ਵਰਗੇ ਨੂੰ ਪੈਸੇ ਵੀ ਭੇਜ ਦਿੰਦਾ, ਉਹਨੂੰ ਮੋਬਾਈਲ ਵੀ ਲੈ ਕੇ ਦੇ ਦਿੰਦਾ, ਉਹਨੂੰ ਸਾਰਾ ਕੁਝ ਕਰਕੇ ਦੇ ਦਿੰਦਾ, ਭਾਈ ਇਹ ਵੀ ਚੀਜ਼ ਕਲੀਅਰ ਕਰੋ। ਤੇਰੇ ਖੁਦ ਦੇ ਮਾਂ ਪਿਓ ਜਿਹੜੇ ਸਕੇ ਨੇ, ਇੱਥੇ ਤੱਕ ਇਹਦੀ ਭੈਣ ਦੇ ਵੀ ਬਿਆਨ ਵੀ ਆ ਗਏ ਵੀ ਇਹਨੇ ਆਪਣੇ ਮਾਂ ਪਿਓ ਸਾਂਭੇ ਨਹੀਂ। ਲਾਹਨਤ ਤਾਂ ਮੈਂ ਕਹਿੰਦਾ ਇਹੋ ਜਿਹੇ ਬੰਦੇ ਤੇ। ਹੁਣ ਜਿਵੇਂ ਬਰਾੜ ਬਾਈ ਥੱਲੇ ਇੱਕ ਕਮੈਂਟ ਕੀਤਾ, ਕਹਿੰਦਾ ਵੀ ਸਟੇਟ ਤੋਂ ਪੈਸੇ ਕਿਉਂ ਲੈ ਰਹੇ ਨੇ, ਲੜਨਾ ਸਟੇਟ ਨਾਲ ਆ, ਖਾਲਿਸਤਾਨੀ ਆ ਜੀ ਅਸੀਂ, ਅਸੀਂ ਜੀ ਆਏ ਆ, ਅਸੀਂ ਜੀ ਇਹ ਤੋਂ ਅਲੱਗ ਹੋਣਾ। ਪੈਸੇ ਕਿੱਥੋਂ ਲੈਣੇ ਨੇ? ਸਟੇਟ ਤੋਂ।
ਪੈਨਸ਼ਨ ਜਿਹੜੀ ਸਟੇਟ ਤੋਂ ਲੈ ਰਹੇ ਨੇ। ਹੁਣ ਉਹ ਸਟੇਟ ਸਟੇਟ ਆ ਕੌਣ ਆ? ਮੋਦੀ ਉਹਨਾਂ ਦੀ ਗਵਰਨਮੈਂਟ। ਜਦ ਮੰਨਣ ਮੰਨਣ ਸਾਡੇ ਮੂਹਰੇ ਆ ਕੇ ਇੱਥੇ, ਮੰਨਣ ਸਾਡੇ ਮੂਹਰੇ ਆ ਕੇ ਵੀ ਭਾਈ ਨਹੀਂ, ਅਸੀਂ ਨਹੀਂ ਲੈਂਦੇ ਹੈਗੇ, ਇਹਦੇ ਮਾਪੇ ਦੇ ਬਾਨ ਪਿਆਨ ਪਏ ਨੇ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀਗੀ। ਆ ਮੇਰਾ ਵੀਰ ਆ ਨਾ, ਜਿਹੜੇ ਆਪਣੇ ਜਾਣਦੇ ਨੇ ਭਾਈ, ਕਈ ਜਾਣਦੇ ਹੋਣਗੇ, ਬੁੱਢਾ ਦਲ ਸ਼ੰਕਰਪੁਰ, ਇਹਨਾਂ ਦਾ ਜਿਹੜਾ ਚੀਫ ਆ, ਜੋ ਇਹਨਾਂ ਦਾ ਮਤਲਬ ਜਾਣੀ ਕਿ ਮੋਢੀ ਆ, ਅਸੀਂ ਉਹਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਭਾਈ ਆਹ ਬੰਦੇ ਦੀ ਡਿਟੇਲ ਸਾਨੂੰ ਚਾਹੀਦੀ ਆ ਇਹਨੇ, ਕਿਉਂਕਿ ਹਰੇਕ ਗਰੁੱਪ ਦੇ ਵਿੱਚ ਕਿਤੇ ਮਾੜੇ ਮੋੜੇ ਬੰਦੇ ਹੁੰਦੇ ਨੇ, ਸਾਨੂੰ ਪਤਾ ਇਹ ਚੀਜ਼ਾਂ 'ਚ ਅਸੀਂ ਨਿਕਲੇ ਵੀ ਹੋਏ ਆ। ਸਾਰੇ ਬੰਦੇ ਚੰਗੇ ਨਹੀਂ ਹੁੰਦੇ, ਸਾਰੇ ਬੰਦੇ ਮਾੜੇ ਨਹੀਂ ਹੁੰਦੇ ਹੈਗੇ। ਬਾਈ ਸਾਡੀ ਬੁੱਢਾ ਦਲ ਵਾਲਿਆਂ ਨੂੰ ਇੱਕ ਰਿਕੁਐਸਟ ਆ, ਜਾਣਦੇ ਨੇ ਸਾਨੂੰ ਪਰਸਨਲ ਤੌਰ ਤੇ ਬੰਦੇ ਜਾਣਦੇ ਨੇ, ਭਾਈ ਸਾਡੇ ਤੁਹਾਨੂੰ ਰਿਕੁਐਸਟ ਆ, ਇਹ ਬੰਦੇ ਦੀ ਡਿਟੇਲ ਕੱਢ ਕੇ ਦਿਓ ਸਾਨੂੰ, ਇਹ ਬੰਦਾ ਹੈ ਕੌਣ ਆ, ਇਹਨੂੰ ਕਿਸੇ ਤਰੀਕੇ ਨਾਲ ਸਾਡੇ ਨਾਲ ਲਾਈਵ ਦੇ ਉੱਤੇ ਲਿਆਓ, ਜਾਂ ਇਹਨੂੰ ਕਹੋ ਵੀ ਭਾਈ ਜਿਹੜਾ ਇਹਨੇ ਕਮੈਂਟ ਕੀਤਾ ਉਹਦਾ ਸਪਸ਼ਟੀਕਰਨ ਦੇ ਦੇਵੇ। ਫਿਰ ਇਹਨੂੰ ਦੱਸੂਗਾ ਵੀ ਇਹਦੀ ਕੁੜੀ ਜਾਂ ਮੰਨ ਲਾ ਮੇਰੀ ਘਰ ਵਾਲੀ ਜਾਂ ਮੰਨ ਲਾ ਕੋਈ ਮੇਰੀ ਭੈਣ, ਇਹਨਾਂ ਦੇ ਵਿੱਚ ਕੀ ਅੰਤਰ ਆ। ਚੰਗਾ, ਸਤਿ ਸ਼੍ਰੀ ਅਕਾਲ ਜੀ।